ਭਾਰਤ ਦੇ ਵੱਲੋਂ ਦੇਰ ਰਾਤ ਨੂੰ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਗਿਆ ਔਰ ਨੌ ਥਾਵਾਂ ਦੇ ਉੱਪਰ ਇਹ ਸਟ੍ਰਾਈਕ ਜਿਹੜੀ ਹੈ ਕੀਤੀ ਹੋਈ ਹੈ ਤੇ ਹੁਣ ਅੰਮ੍ਰਿਤਸਰ ਸ਼ਹਿਰ ਦੀ ਇਹ ਗੱਲ ਕਰੀਏ ਖਾਸ ਤੌਰ ਤੇ ਕਿਉਂਕਿ ਪੰਜਾਬ ਨੂੰ ਹਾਈਲਾਈਟ ਤੇ ਰੱਖਿਆ ਹੋਇਆ ਔਰ ਸਭ ਤੋਂ ਵੱਡਾ ਬਾਰਡਰ ਜਿਹੜਾ ਬਾਗਾ ਬਾਰਡਰ ਜਿਸ ਦੀ ਅਸੀਂ ਗੱਲ ਕਰਦੇ ਆ ਉਹ ਭਾਰਤ ਪਾਕਿਸਤਾਨ ਵਾਲਾ ਬਾਰਡਰ ਜਿਹੜਾ ਹੈਗਾ ਅੰਮ੍ਰਿਤਸਰ ਤੋਂ ਅਟਾਰੀ ਵੱਲ ਤੋਂ ਜਿਹੜਾ ਜਾਂਦਾ ਤੇ ਅੰਮ੍ਰਿਤਸਰ ਸ਼ਹਿਰ ਤੋਂ ਜਿੱਥੇ ਇਹ 에ਅਰ ਸਟ੍ਰਾਈਕ ਹੋਈ ਹੈ ਜਿਹੜਾ ਇੱਕ ਮਰੀਦਪੁਰ ਨਾ ਦਾ ਤੁਹਾਨੂੰ ਯਾਦ ਹੋਊਗਾ ਜਗ੍ਹਾ ਜਿੱਥੇ ਇਹ ਸਟ੍ਰਾਈਕ ਕੀਤੀ ਗਈ ਉਹ 60 ਕਿਲੋਮੀਟਰ ਦੂਰੀ ਤੇ ਲੈਂਦੇ ਪੰਜਾਬ ਦੇ ਵਿੱਚ 60 ਕਿਲੋਮੀਟਰ ਆਟਾਰੀ ਤੋਂ ਇਹ ਗੱਲ ਕਰੀਏ ਤਾਂ ਉਤੋਂ 50-55 ਕਿਲੋਮੀਟਰ ਔਰ ਹੁਣ ਜਿਹੜਾ ਸਕਿਉਰਿਟੀ ਦੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 에어ਪੋਰਟ ਸਾਰਾ ਖਾਲੀ ਕਰਵਾ ਦਿੱਤਾ ਗਿਆ ਹੈਗਾ ਤਾਂ ਇਹ ਤਸਵੀਰਾਂ ਨੇ ਰੋਡ ਦੀਆਂ ਜਿਹੜੀਆਂ 에어ਪੋਰਟ ਰੋਡ ਨੂੰ ਜਾਂਦੀ ਹੈ ਤਸਵੀਰ ਤਾਂ ਇੱਥੇ ਜਿਹੜਾ ਹੈਗਾ ਸਾਰਾ ਸਕਿਉਰਿਟੀ ਦੇ ਇੰਤਜ਼ਾਮ ਕੀਤਾ ਕਿਉਂਕਿ ਯਾਤਰੀ ਬਹੁਤ ਸਾਰੇ ਆ ਰਹੇ ਆ ਫਲਾਈਟਾਂ ਸੀਗੀਆਂ ਲੋਕਾਂ ਦੀਆਂ ਉਹ ਫਲਾਈਟਾਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਤਾਂ ਜਿਹੜੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਡਿਲੇ ਕਰਤਾ ਰੱਦ ਕਰ ਦਿੱਤਾ ਗਿਆ ਜਦੋਂ ਤੱਕ ਕੌਰੀਸ ਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਹੈ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ ਕਰਤਾਰਪੁਰ ਕੋਰੀਡੋਰ ਸੀ ਜਿਹੜਾ ਉਸ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ ਅਗਲੇ ਹੁਕਮਾਂ ਤੱਕ ਹੁਣ ਕਦੋਂ ਹਾਲਾਤ ਸੁਧਰਦੇ ਆ ਉਸ ਸਮੇਂ ਹੀ ਹੋ ਸਕਦਾ ਹੈ ਕਿ ਕਰਤਾਰਪੁਰ ਦਾ ਲਾਂਘਾ ਖੁੱਲੇ ਪਰ ਉਸ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਨਹੀਂ ਖੁੱਲੇਗਾ ਉਸ ਨੂੰ ਬੰਦ ਕਰ ਦਿੱਤਾ ਗਿਆ ਤੁਸੀਂ ਦੇਖ ਸਕਦੇ ਹੋ ਲੋਕ ਵਾਪਸ ਮੁੜ ਰਹੇ ਨੇ ਤਾਂ ਇਹ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਅੰਮ੍ਰਿਤਸਰ 에ਅਰਪੋਰਟ ਸਾਰਾ ਜਿਹੜਾ ਹੈਗਾ ਉਹ ਖਾਲੀ ਕਰਵਾ ਕੇ ਫਲਾਈਟਾਂ ਜਿਹੜੀਆਂ ਨੇ ਉਸ ਨੂੰ ਰੱਦ ਕਰ ਦਿੱਤਾ ਗਿਆ ਲੋਕ ਦੂਰੋਂ ਦੂਰੋਂ ਆਏ ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇੱਕ ਪਰਿਵਾਰ ਆਇਆ ਹੋਇਆ ਉਹਨਾਂ ਨਾਲ ਗੱਲਬਾਤ ਵੀ ਲੋਕਾਂ ਦੇ ਨਾਲ ਕਰਾਵਾਂਗੇ ਤੁਹਾਡੇ ਨਾਲ ਇਹ ਪਰਿਵਾਰ ਜਿਹੜਾ ਹੈ ਆ ਦੇਖ ਸਕਦੇ ਹੋ ਬੈਗ ਪਏ ਨੇ ਸਾਰਾ ਸਮਾਨ ਪਿਆ ਹੈ ਪਰਿਵਾਰ ਕਿਤੇ ਜਾ ਰਿਹਾ ਹੋਣਾ ਹੈਗਾ ਪਰ ਇਹਨਾਂ ਦੀਆਂ ਸਾਰੀਆਂ ਫਲਾਈਟਾਂ ਜਿਹੜੀਆਂ ਸੀ ਕਿਉਂਕਿ ਫਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਜੋ ਪਿਛਲੇ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ ਤਾਂ ਬਾਈ ਹੁਣੀਆਂ ਨਾਲ ਗੱਲਬਾਤ ਕਰਦੇ ਆ ਪਹਿਲਾਂ ਕਿੱਥੋਂ ਆਏ ਬਾਈ ਜੀ ਤੁਸੀਂ ਅਸੀਂ ਜਲੰਧਰ ਤੋਂ ਆਏ ਆ ਜੀ ਕਿੱਥੇ ਜਾਣਾ ਸੀ ਅਸੀਂ ਜਾਣਾ ਇੰਗਲੈਂਡ ਜਾਣਾ ਸੀਗਾ ਲੰਡਨ ਮੇਰਾ ਦਮਾਦ ਨੇ ਮੇਰੀ ਲੜਕੀ ਨੇ ਤੇ ਇਹਨਾਂ ਦੇ ਅੱਜ ਮੈਂ ਕਿ ਕਹਿੰਦੇ ਕੈਨਸਲ ਕਰ ਦਿੱਤਾ ਗਿਆ 3 ਦਿਨ ਦਾ ਟਾਈਮ ਦਿੱਤਾ ਹੈ ਇਹਨਾਂ ਨੇ ਤੁਹਾਨੂੰ ਦੇਖੋ ਅੱਗੋਂ ਕੀ ਹੁਕਮ ਕਰਦੇ ਨੇ ਫਿਰ ਉਦੋਂ ਅਸੀਂ ਭੈਣਾ ਭਰਾਵਾਂ ਨੂੰ ਕਹਿੰਨੇ ਆ ਵੀ ਤੁਸੀਂ ਨਾ ਚੱਕਰ ਲਾਵੋ ਤੁਹਾਨੂੰ ਮੋਬਾਈਲ ਦਿਓ ਆਨਲਾਈਨ ਕਰੀ ਜਾਂਦੇ ਪਏ ਨੇ ਹੁਣ ਇਹਨਾਂ ਦੇ ਵਿਚਾਰਿਆਂ ਦੇ ਵਸ ਨਹੀਂ ਹੈਗੀ ਰਾਤ ਦੀ ਅਟੈਕ ਹੋਈ ਹੋਈ ਹੈ ਤੇ ਇਸ ਵਾਸਤੇ ਅਸੀਂ ਵਾਪਸ ਜਾ ਰਹੇ ਹਾਂ ਜੀ ਸਾਰਾ ਪਰਿਵਾਰ ਚੜ੍ਹਨ ਆਏ ਸੀਗੇ ਮਨ ਵੀ ਸ਼ੋਕ ਹੋਇਆ ਤੇ ਭੈਣ ਭਰਾਵੋ ਤੁਸੀਂ ਥੋੜਾ ਸੰਗੋਚ ਕਰੋ 2-4 ਦਿਨ ਦਾ ਟਾਈਮ ਮਿਲ ਲ ਜਾਣਾ ਤੁਹਾਨੂੰ اچھا ਇਹ ਹਮਲੇ ਨੂੰ ਕਿਵੇਂ ਦੇ ਦੇ ਦਿਓ ਜਿਹੜਾ ਇਹ ਜਵਾਬ ਦਿੱਤਾ ਗਿਆ ਕਿਉਂਕਿ ਪਹਿਲਾਂ ਕਸ਼ਮੀਰ ਦੇ ਵਿੱਚ ਜੋ ਹੋਇਆ ਉੱਥੇ 26 ਲੋਕ ਮਾਰੇ ਗਏ ਉਹ ਵੀ ਬਹੁਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸੀ ਜਿਹੜੀ ਇੱਕ ਫੋਟੋ ਤਸਵੀਰ ਤੁਸੀਂ ਦੇਖੀ ਹੋਊਗੀ ਇੱਕ ਕੁੜੀ ਜਿਹੜੀ ਨਿਹਾਨ ਨਰਵਾਲ ਜਦੋਂ ਪਈ ਹੁੰਦੀ ਆ ਕੋਲ ਉਹਦਾ ਘਰ ਵਾਲਾ ਜਿਸ ਨੂੰ ਮਾਰ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਕਿਵੇਂ ਦੇ ਦੇ ਦਿਓ ਕਿਉਂਕਿ ਸਾਰਾ ਦੇਸ਼ ਜਿਹੜਾ ਹੈਗਾ ਉਹ ਇਸ ਨੂੰ ਸੈਲੀਬ੍ਰੇਟ ਵੀ ਕਰ ਰਿਹਾ ਹੈਗਾ ਸਾਰਾ ਦੇਸ਼ ਖੁਸ਼ ਵੀ ਹੈ ਕਿ ਠੀਕ ਹੈ ਸਾਡੀ ਫੌਜ ਨੇ ਇੱਕ ਜਵਾਬ ਵੀ ਦਿੱਤਾ ਕਿਉਂਕਿ ਨਹੀਂ ਤਾਂ ਫਿਰ ਕੌਨਫੀਡੈਂ ਸਾਡੀ ਆਰਮੀ ਤੇ ਮਹਾਰਾਜ ਬਾਬਾ ਨਾਨਕ ਦੀ ਬੜੀ ਕਿਰਪਾ ਗਈ ਹੈ ਜੀ ਸਾਡੀ ਆਰਮੀ ਤੇ ਘਰ ਜਾ ਕੇ ਮਾਰਨ ਵਾਲੀ ਏ ਇਹਨਾਂ ਨੇ ਸਾਡੇ ਨਾਲ ਬਹੁਤ ਨਿਆਂ ਕੀਤਾ ਸਾਡੇ ਮਹਿਮਾਨ ਆਣ ਕੇ ਇਹਨਾਂ ਨੇ ਮਾਰ ਦਿੱਤੇ ਨੇ ਇਹ ਜੋ ਕੀਤਾ ਮੋਦੀ ਸਾਹਿਬ ਜੀ ਤੁਸੀਂ ਬਹੁਤ ਵਧੀਆ ਕੀਤਾ ਇਹਨੂੰ ਇੱਕ ਵਾਰੀ ਸਬਕ ਜ਼ਰੂਰ ਸਿਖਾਣਾ ਚਾਹੀਦਾ ਪਾਕਿਸਤਾਨ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ ਤੁਸੀਂ ਫਲਾਈਟ ਕਦੋਂ ਸੀ ਤੁਹਾਡੀ ਫਲਾਈਟ ਸਾਡੀ ਅੱਜ ਰਾਤ 1 ਵਜੇ ਸੀ ਦੁਪਹਿਰ ਦੀ ਜੀ ਤੇ ਉਹਨੂੰ ਪਤਾ ਕਦੋਂ ਲੱਗਿਆ ਜਦੋਂ ਘਰੋਂ ਨਿਕਲੇ ਉਹਦੋਂ ਨਹੀਂ ਪਤਾ ਸੀ ਨਹੀਂ ਸੀ ਸਾਨੂੰ ਪਤਾ ਨਹੀਂ ਸੀਗਾ ਤੇ ਵੈਸੇ ਇੱਕ ਦੋ ਬੱਚਿਆਂ ਨੂੰ ਪਤਾ ਸੀਗਾ ਉਹ ਕਹਿੰਦਾ ਡੈਡੀ ਕੈਨਸਲ ਹੁੰਦੀ ਪਈ ਏ ਤੇ ਮੈਂ ਕਿਹਾ ਬੇਟਾ ਅਸੀਂ ਜਿੱਥੋਂ ਤੱਕ ਨੇ ਉੱਥੇ ਨਹੀਂ ਜਾਵਾਂਗੇ ਏਅਰਪੋਰਟ ਤੇ ਤੇ ਸਾਨੂੰ ਐਦਾਂ ਸ਼ੋਰ ਨਹੀਂ ਹੋਣਾ ਤੇ ਅਸੀਂ ਆਏ ਆ ਸਾਨੂੰ ਇਹਨਾਂ ਨੇ ਸਾਹ ਉਹਨਾਂ ਨੇ ਸਾਰਾ ਬਹੁਤ ਸਹਿਯੋਗ ਦਿੱਤਾ ਹੈ ਇਹ ਕਹਿੰਦੇ ਤਿੰਨ ਤਿੰਨ ਚਾਰ ਦਿਨ ਦਾ ਟਾਈਮ ਦੇ ਦਿਓ ਤੇ ਉਸ ਤੋਂ ਬਾਅਦ ਫਲਾਈਟਾਂ ਖੁੱਲ ਜਾਣਗੀਆਂ ਕੋਈ ਨਹੀਂ ਠੀਕ ਕੀਤਾ ਮੋਦੀ ਸਾਹਿਬ ਗੱਲਬਾਤ ਵੀ ਕਰਦੇ ਆਂ ਹੋਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਖੜਾਗਾ ਸਾਰੇ ਬਾਕੀ ਪਿੱਛੇ ਵੀ ਬਾਈ ਜੀ ਹੋਣੀ ਖੜੇ ਉਹ ਪਾਵਾ ਲਾ ਚੇ ਕਿੱਥੇ ਜਾਣਾ ਸੀ ਬਈ ਅੱਛਾ ਦबई ਜਾਣਾ ਸੀ ਹਾਂਜੀ ਤੇ ਹੁਣ ਫਲਾਈਟਾਂ ਫਿਰ ਰੱਦ ਨੇ ਫਿਰ ਟਾਈਮ ਜ਼ੀਰੋ ਹੈ ਨਹੀਂ ਜਾਣੂ ਪਹਿਲਾਂ ਪਤਾ ਨਹੀਂ ਸੀ ਮਤਲਬ ਜੋ ਨਿਕਲਿਓ ਨਹੀਂ ਜੀ ਤੁਸੀਂ ਇੱਥੇ ਆ ਕੇ ਦੇਖਿਆ ਇੱਥੇ ਆ ਕੇ ਆਜੂ ਸੀ ਮੈਂ ਕਹੂੰਗਾ ਕਿਉਂਕਿ ਲੋਕ ਬਹੁਤ ਸਾਰੇ ਤੁਹਾਡੇ ਵਰਗੇ ਹੋਣਗੇ ਜਿਹੜੇ ਆਉਂਦੇ ਨੇ ਹਨਾ ਉਹ ਐਵੇਂ ਤੰਗ ਨਾ ਹੋ ਟਟਣਾ ਦੇਖੋ ਸਾਰਾ ਬੈਗ ਸਾਰਾ ਕੁਝ ਜਿਹੜਾ ਇੱਥੇ ਵਿੱਚ ਪਿਆ ਹੈਗਾ ਲੋਕਾਂ ਦਾ ਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ ਬਾਈ ਜੀ ਹਾਂਜੀ ਇੱਥੇ ਤੋਂ ਆ ਕੇ ਪਤਾ ਲੱਗਾ ਸਿਕਿਉਰਿਟੀ ਕੀ ਕਹਿ ਰਹੀ ਹੁਣ ਸਿਕਿਉਰਿਟੀ ਕਹਿੰਦੇ ਵਾਪਸ ਜਾਓ ਪੂਰਾ ਹਾਂ ਜੀ ਅੱਛਾ ਇਹ ਤੁਸੀਂ ਜਿਹੜਾ ਇੱਕ ਹਮਲਾ ਹੋਇਆ ਹੈਗਾ ਜਿਹੜਾ ਇਹ ਜਵਾਬ ਦਿੱਤਾ ਗਿਆ ਹੈਗਾ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਜੋ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਘਟਨਾ ਹੋਈ ਉਸ ਨੂੰ ਕਿਵੇਂ ਦੇਖਦੇ ਹੋ ਇਹਦੇ ਵੇਲੇ ਸਰਦਾਰ ਜੀ ਹੁਣ ਸਾਨੂੰ ਪਤਾ ਨਹੀਂ ਹੈਗਾ ਅਸੀਂ ਦੁਬਈ ਰਹਿੰਦੇ ਹਾਂ ਛੁੱਟੀ ਆਈ ਸੀ 15 ਦਿਨ ਐਮਰਜੈਂਸੀ ਵਾਲੇ ਇੱਕ ਚੱਲੇ ਸੀ ਵਾਪਸ ਬਸ ਛੁੱਟੀ ਆਈ ਸੀ 15 ਦਿਨ ਜੀ ਹਾਂ ਜੀ ਐਮਰਜੈਂਸੀ ਆਈ ਸੀ ਅੱਛਾ ਐਮਰਜੈਂਸੀ ਹਾਂ ਜੀ ਹੁਣ ਵਾਪਸੀ ਸੀਗੀ ਸਾਡੀ ਤੇ ਹੁਣ ਸਾਡਾ ਰਿਜ਼ਲਟ ਆ ਨਿਕਲਿਆ ਤੇ ਜਾਣੀ ਇਹ ਕਹਿ ਰਹੇ ਨੇ ਕਿ ਕਦੋਂ ਮਤਲਬ ਖੁੱਲ ਚੱਕਦੀ ਨੇ ਫਲਾਈਟਾਂ ਜਾਂ ਕਦੋਂ ਕੀ ਸੀ ਨਾ ਸਾਨੂੰ ਦੱਸਿਆ ਵੀ ਕਦੋਂ ਖੁੱਲੋ ਕਹਿੰਦੇ ਬੰਦ ਐ ਬਸ ਜਾਓ ਰੇਡਰ ਲੱਗਿਆ ਬੰਦ ਬਾਈ ਹੋਰਾਂ ਨਹੀਂ ਹੋਗੀ ਤੁਸੀਂ ਤਾਂ ਸਵੇਰ ਦੇ ਕੰਮ ਤੇ ਲੱਗੇ ਹੋਵੋਗੇ ਆਪਦੇ ਹਨਾ ਤੁਸੀਂ ਕਿਵੇਂ ਦੇ ਦੋ ਕਿੰਨੇ ਕੁ ਲੋਕ ਆ ਕੇ ਮੁੜ ਰਹੇ ਨੇ ਵੀਰੇ ਕਾਫੀ ਲੋਕ ਆ ਕੇ ਮੁੜ ਰਹੇ ਮਤਲਬ ਸਾਰੇ ਗੱਡੀ ਵਾਲੇ ਵੀਰੇ ਇੰਨੇ ਨਹੀਂ ਦੂਰ ਆ ਰਹੇ ਆ ਮਤਲਬ ਉਹਨਾਂ ਦਾ ਫਲਾਈਟ ਕੈਨਸਲ ਹੋਣ ਕਰਕੇ ਵੀਰੇ ਉਹਨਾਂ ਦਾ ਕਾਫੀ ਫੇਰਾ ਪਿਆ ਰਿਹਾ ਵੀਰੇ ਉਹਨਾਂ ਦਾ ਹਾਂਜੀ ਲੋਕ ਆ ਰਹੇ ਨੇ ਪਰ ਗੱਲ ਇਹ ਵੀ ਹੈ ਨਾ ਕਿ ਲੋਕਾਂ ਨੂੰ ਵੀ ਹੁਣ ਇਹ ਚੀਜ਼ ਸਮਝ ਨਹੀਂ ਪਾਉਗੀ ਕਿ ਜੋ ਇੰਨਾ ਕੁਝ ਹੋਇਆ ਪਿਛਲੇ ਦਿਨਾਂ ਅੱਜ ਦੇਖੋ 26 ਜਾਨੇ ਉੱਥੇ ਮਾਰਤੇ ਹਨਾ ਉਹ ਵੀ ਬੇਕਸੁਰ ਘੁੰਮਣੇ ਗਏ ਸੀ ਟੂਰਿਸਟ ਉੱਥੇ ਹਾਂਜੀ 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 ਉਹੀ ਚੱਕਰ ਹੈ ਵੀਰੇ ਜਦੋਂ ਮਹਾਉ ਕਾਮਜਲਾ ਲੱਗਿਆ ਹੁੰਦਾ ਵੀਰੇ ਉਹਦੇ ਕੋਈ ਨਾ ਕੋਈ ਪੰਗਾ ਪੈ ਜਾਂਦਾ ਮਤਲਬ ਕੋਈ ਹਰ ਸਾਲ ਹੀ ਮਤਲਬ ਜਦੋਂ ਕੋਈ ਵੀ ਟੂਰਿਸਟ ਹੁੰਦਾ ਵਿਚਾਰਾ ਹਲੋ ਟੂਰਿਸਟ ਉਹ ਹੀ ਖਰਾਬ ਹੋ ਕੇ ਫਿਰ ਚਲੇ ਜਾਂਦਾ ਵੀਰੇ ਪਾਸੋਂ ਅੱਛਾ ਭਾਈ ਇਸ ਹਮਲੇ ਨੂੰ ਕਿਵੇਂ ਦੇਖਦੇ ਹੋਣਾ ਇੱਕ ਜਵਾਬੀ ਕਾਰਵਾਈ ਕੀਤੀ ਗਈ ਹੈ ਭਾਰਤ ਸਰਕਾਰ ਦੇ ਵੱਲੋਂ ਦੇਰ ਰਾਤ ਨੂੰ ਕਿਉਂਕਿ ਬਹੁਤ ਸਾਰੇ ਲੋਕ ਡਿਮਾਂਡ ਕਰ ਰਹੇ ਸੀ ਜਿਵੇਂ ਦੇ ਕਸ਼ਮੀਰ ਦੇ ਵਿੱਚ ਇਹਦੀ ਘਟਨਾ ਹੋਈ ਖਾਸ ਤੌਰ ਤੇ ਨਾ ਜਦੋਂ ਉਹ ਬੱਚੇ ਜਿਹੜੇ ਸੀਗੇ ਉਹ ਖੇਡ ਰਹੇ ਸੀ ਉੱਥੇ ਗੋਲੀਆਂ ਚਲਾਤੀਆਂ ਆ ਕੇ ਹਨਾ AK47 ਦੇ ਨਾਲ ਹੂੰ ਤੁਸੀਂ ਬਾਈ ਨੂੰ ਫੋਨ ਆ ਗਿਆ ਕੋਈ ਫੋਨ ਤੇ ਗੱਲਬਾਤ ਕਰ ਰਿਹਾ ਪਰ ਤੁਸੀਂ ਆ ਦੇਖੋ ਇੱਥੇ ਵੀ ਕੈਬ ਜਿਹੜੀਆਂ ਨੇ ਆ ਰਹੀਆਂ ਨੇ ਲਗਾਤਾਰ ਕੋਈ ਉੱਤਰਾਖੰਡ ਨੰਬਰ ਆ ਕੋਈ ਕਿਤੋਂ ਐ ਕੋਈ ਕਿਸੇ ਨੇ ਕਿਤੇ ਜਾਣਾ ਕਿਉਂਕਿ ਅੰਮ੍ਰਿਤਸਰ ਦੀ ਇਹ ਗੱਲ ਕਰੀਏ ਖਾਸ ਤੌਰ ਤੇ ਜਿਹੜਾ ਅੰਮ੍ਰਿਤਸਰ 에ਰਪੋਰਟ ਹੈਗਾ ਅੰਮ੍ਰਿਤਸਰ 에ਰਪੋਰਟ ਖਾਸ ਤੌਰ ਤੇ ਤੁਹਾਨੂੰ ਦੱਸਦੀ ਕਿ ਇੰਗਲੈਂਡ ਔਰ ਦੁਬਈ ਇਥੋਂ ਦੀਆਂ ਫਲਾਈਟਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਇਤੋਂ ਕਿਉਂਕਿ ਇੱਕ ਤਾਂ ਇੰਟਰਨੈਸ਼ਨਲ ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਫਲਾਈਟਾਂ ਹੋਰ ਕਿਤੋਂ ਵੀ ਚੱਲਦੀਆਂ ਪਰ ਇੱਥੇ ਜ਼ਿਆਦਾਤਰ ਇੰਗਲੈਂਡ ਔਰ ਦੁਬਈ ਦੀਆਂ ਚੱਲਦੀਆਂ ਨੇ ਆ ਤਸਵੀਰਾਂ ਦੇਖੋ ਲੋਕ ਕਿਵੇਂ ਇੱਥੇ ਜਿਹੜੇ ਆ ਵਾਪਸ ਮੁੜ ਰਹੇ ਨੇ ਤਾਂ ਮਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਕੀ ਜਿਹੜਾ ਤੁਸੀਂ ਹੁਣ ਸਵੇਰ ਦੇ ਆਏ ਹੋ ਆ ਦੇਖੋ ਤੁਸੀਂ ਇੱਕ ਪਰਿਵਾਰ ਆਇਆ ਹੋਇਆ ਹੈਗਾ ਇੱਥੇ ਇਹ ਪਰਿਵਾਰ ਨੇ ਫਲਾਈਟ ਹੋਣੀ ਹੈ ਕਿੱਥੇ ਜਾਣਾ ਸੀ ਭਾਈ ਤੁਸੀਂ ਸ਼੍ਰੀਨਗਰ ਜਾਣਾ ਸੀ ਹਾਂਜੀ ਪਹਿਲਾਂ ਤੁਹਾਨੂੰ ਪਤਾ ਹੀ ਜੋ ਅਸੀਂ ਆਏ ਹੋ ਫਿਰ ਨਹੀਂ ਪਤਾ ਹੀ ਵੈਰੇ ਮਤਲਬ ਵੇਖਣੀ ਆਏ ਹਾਂ ਤੇ ਮੰਦਵਾ ਤੇ ਸ਼੍ਰੀਨਗਰ ਡਿਊਟੀ ਨਾ ਮੇਰੀ ਉੱਥੇ ਫੌਜੀ ਹਾਂਜੀ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਆਪੋ ਆਪਣੇ ਕੰਮਕਾਰਾਂ ਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਤੇ ਦਵਿੰਦਰ ਮੈਂ ਕਹਾਂਗਾ ਕਿ ਪਿੱਛੇ ਵੀ ਜਿਹੜੀ ਗੱਡੀ ਆਈ ਹੈ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਕਿੱਥੋਂ ਆਏ ਨੇ 2 ਮਿੰਟ ਗੱਲਬਾਤ ਕਰ ਲੈਣੇ ਆ ਬਾਈ ਜੀ ਕਿੱਥੋਂ ਆਏ ਹੋ ਸੀ ਬਾਈ ਜਿਲੰਦਰ ਤੋਂ ਜੀ ਕਿੱਥੇ ਜਾਣਾ ਸੀ ਬਾਈ ਯਾਨੀ ਯੂਕੇ ਜਾਣਾ ਸੀ ਦਾਦੀ ਨੇ ਤਾਨੂੰ ਮਨ ਲ ਪਹਿਲਾਂ ਪਤਾ ਨਹੀਂ ਸੀ ਜਾਂ ਕਿਵੇਂ ਅਚਾਨਕ ਹੋਇਆ ਯਾਰ ਨਹੀਂ ਆਉਂਦੇ ਆਉਂਦੇ ਤੁਸੀਂ ਮਨ ਲ ਸੁਣਦੇ ਹੋਵੋਗੇ ਖਬਰਾਂ ਵਗੈਰਾ ਜਾਂ ਖਬਰਾਂ ਸੁਣੀਆਂ ਸੀ ਪਰ ਉਹ ਕਹਿੰਦੇ ਸੀ ਇੱਥੋਂ ਚਲਦੀ ਹੈ ਫਲੇਟ ਅੱਛਾ ਬਈ ਕਿ ਇੱਕ ਆਖਰੀ ਕਿ ਕਿਉਂਕਿ ਲੋਕ ਨਾ ਬਹੁਤ ਸਾਰੇ ਦੇਖ ਰਹੇ ਨੇ ਹਨਾ ਬਹੁਤ ਸਾਰੇ ਲੋਕ ਤੁਹਾਡੇ ਮੂੰਹ ਆਜ ਮੁਰ ਰਹੇ ਨੇ ਜਿਹੜੇ ਛੱਲੇ ਹੋਏ ਨੇ ਉਹਨਾਂ ਨੂੰ ਵੀ ਚਲੋ ਠੀਕ ਹੈ ਕਿ ਉਹ ਵਾਪਸ ਚਲੇ ਜਾਣਗੇ ਜੇ ਉਹਨਾਂ ਨੂੰ ਪਤਾ ਲੱਗ ਜੂਗਾ ਤਾਂ ਤੁਸੀਂ ਇੱਕ ਤਾਂ ਪਿਛਲੇ ਦਿਨਾਂ ਵਿੱਚ ਜਿਹੜੀ ਇਹ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਜਵਾਬੀ ਹਮਲਾ ਜਿਹੜਾ ਕੀਤਾ ਗਿਆ ਭਾ ਸਰਕਾਰ ਵੱਲੋਂ ਇਹਨੂੰ ਕਿਵੇਂ ਦੇਖਦੇ ਹੋ ਭਾਈ ਮਾੜਾ ਹੀ ਹੋਇਆ ਬਹੁਤ ਜ਼ਿਆਦਾ ਵਿਸਤਾ ਬ ਹੁਣ ਇਹ ਆਪਣੀ ਗਵਰਨਮੈਂਟ ਜਵਾਬ ਦੇਊਗੀ ਉਹਨਾਂ ਨੂੰ ਮੂੰਹ ਤੋੜ ਨਹੀਂ ਜਿਹੜੀ ਇਹ ਰਾਤ ਇਹ ਸਟ੍ਰਾਈਕ ਹੋਈ ਆ ਪਾਕਿਸਤਾਨ ਦੇ ਵਿੱਚ ਜਿਹੜੇ ਨੌ ਟਿਕਾਣਿਆਂ ਦੇ ਉੱਪਰ ਅਤਵਾਦੀਆਂ ਦੇ ਨਹੀਂ ਉਹ ਤਾਂ ਸਾਨੂੰ ਰਸਤੇ ਜੀ ਬਹੁਤ ਲੱਗਾ ਹੁਣ ਸਾਨੂੰ ਫੋਨ ਆਇਆ ਸੀ ਹੁਣ ਰਸਤੇ ਹੀ ਪਤਾ ਲੱਗਾ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਭਾਈ ਉਹਦੇ ਫਿਰ ਦੇਖ ਸਕਦੇ ਹੋ ਤੁਸੀਂ ਪਿੱਛੇ ਜਿਹੜਾ ਹੈਗਾ ਲੋਕਾਂ ਨੇ ਜਾਣਾ ਹੁੰਦਾ ਕਿਉਂਕਿ ਕੋਈ ਕਿਤੋਂ ਜਿਵੇਂ ਤੁਹਾਨੂੰ ਪਹਿਲਾਂ ਸੈਕਿੰਗ ਇੰਗਲੈਂਡ ਤੋਂ ਬਹੁਤ ਸਾਰੇ ਆਉਂਦੇ ਨੇ ਇੰਗਲੈਂਡ ਬਹੁਤ ਸਾਰੇ ਜਾਂਦੇ ਆ ਤਾਂ ਇੱਕ ਹੋਰ ਦੇਖ ਸਕਦੇ ਹੋ ਤੁਸੀਂ ਪਰਿਵਾਰ ਆਇਆ ਇਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਜੇ ਇਹ ਗੱਲਬਾਤ ਜ ਸਾਡੇ ਗੱਲਬਾਤ ਕਰਨ ਦਾ ਮਕਸਦ ਇਹੀ ਹੈ ਕਿ ਲੋਕ ਤੰਗ ਨਾ ਹੋਣ ਲੋਕ ਹਰਾਸ ਨਾ ਹੋਣ ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤਾਂ ਮੁਲਾਜ਼ਮ ਵੀ ਖੜੇ ਉਹਨਾਂ ਨਾਲ ਵੀ 2 ਮਿੰਟ ਗੱਲਬਾਤ ਕਰਾਂਗੇ ਕਿ ਆਖਰਕਾਰ ਕਿੰਨੇ ਕਿ ਜਿਆਦਾ ਸਿਕਿਉਰਿਟੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਡਿਪਲਾਈ ਕੀਤੀ ਗਈ ਹੈ ਔਰ ਇਸ ਤੋਂ ਬਾਅਦ ਜਿਹੜਾਗਾ ਲਗਾਤਾਰ ਤੁਹਾਨੂੰ ਪ੍ਰੋ ਪੰਜਾਬ ਟੀਵੀ ਤੇ ਅਸੀਂ ਅਪਡੇਟ ਦਿੰਦੇ ਰਹਾਂਗੇ ਜੋ ਜੋ ਮਸਲਾ ਬਣੂਗਾ ਜੋ ਜੋ ਇੱਥੇ ਮਾਹੌਲ ਬਣੂਗਾ ਔਰ ਲੋਕ ਖਾਸ ਤੌਰ ਤੇ ਇੱਕ ਗੱਲ ਹੈ ਕਿ ਲੋਕ ਸਾਰੇ ਜਿਹੜੇ ਨੇ ਉਹ ਸਰਕਾਰ ਦੇ ਨਾਲ ਨੇ ਉਹ ਸਾਰੇ ਲੋਕ ਇੱਕੋ ਗੱਲ ਕਹਿ ਰਹੇ ਨੇ ਕਿ ਜੋ ਕੁਝ ਕੀਤਾ ਸਰਕਾਰ ਨੇ ਉਹ ਬਹੁਤ ਵਧੀਆ ਕੀਤਾ ਜਿੰਨਾ ਜਿੰਨਾ ਨਾਲ ਗੱਲਬਾਤ ਕੀਤੀ ਤਾਂ ਸਾਰਿਆਂ ਨੇ ਇਹੀ ਗੱਲ ਕਹੀ ਹੈ ਕਿ ਜਿੰਨਾ ਜਿੰਨਾਂ ਨੇ ਜਿਹੜਾ ਸਾਡੇ ਤੇ ਹਮਲਾ ਕੀਤਾ ਸੀ ਔਰ ਅਸੀਂ ਜਦੋਂ ਜਵਾਬੀ ਕਾਰਵਾਈ ਕੀਤੀ ਲੋਕ ਕਹਿੰਦੇ ਕਿ ਅਸੀਂ ਬੜੇ ਖੁਸ਼ ਹਾਂ ਤਾਂ ਪਿੱਛੇ ਵੀ ਇੱਕ ਪਰਿਵਾਰਕ ਮੈਂਬਰ ਆਏ ਨੇ ਕੁਝ ਕੋ ਨਾਲ ਵੀ ਮੈਂ ਕਹੂੰਗਾ ਕਿ ਕੋਸ਼ਿਸ਼ ਕਰ ਲਈਏ ਜੇ 2 ਮਿੰਟ ਗੱਲਬਾਤ ਉਹਨਾਂ ਨਾਲ ਹੋ ਸਕੇ ਤਾਂ ਕਿੱਥੋਂ ਆਇਓ ਬਾਈ ਜੀ ਤੁਸੀਂ ਅਸੀਂ ਭਾਜੀ ਮਹਾਲੀ ਤੋਂ ਆਏ ਹਾਂ ਕਿੱਥੇ ਜਾਣਾ ਸੀ ਅਸੀਂ ਆਸਟ੍ਰੇਲੀਆ ਜਾਣਾ ਸੀ ਜੀ ਤੁਸੀਂ ਮੰਨ ਲਓ ਤੁਹਾਨੂੰ ਰਸਤੇ 'ਚ ਖਬਰ ਵਗੈਰਾ ਤੁਸੀਂ ਸੁਣਦੇ ਆ ਰਹੇ ਹੋਗੇ ਪਤਾ ਲੱਗਿਆ ਨਹੀਂ ਫਿਰ ਨਹੀਂ ਸਾਨੂੰ ਪਤਾ ਨਹੀਂ ਲੱਗਿਆ ਜੀ ਅਸੀਂ ਸਵੇਰੇ ਜਲਦੀ ਨਿਕਲੇ ਸੀਗੇ ਤੇ ਹੁਣ ਹੀ ਥੋੜੀ ਦੇਰ ਪਹਿਲੇ ਹੀ ਕਹਿ ਰਹੇ ਸੀਗੇ ਕਿ 에ਰਪੋਰਟ ਕਲੋਜ਼ ਹੈਗੇ ਆ ਤੇ ਅਸੀਂ ਤਾਂ ਆਏ ਸੀ ਕਿ ਸ਼ਾਇਦ ਫਲਾਈਟ ਡੀਲੇ ਨਾ ਹੋਈ ਤੇ ਰਿਵਰ ਕੀ ਕਹਿ ਰਹੇ ਨੇ ਫਿਰ ਹੁਣ ਹਲਦਾ ਇੱਥੇ ਆ ਜਾਂ ਤੁਹਾਡੇ ਸਾਹਮਣੇ ਇਹ ਰਿਟਰਨ ਕਰ ਰਹੇ ਹੈਗੇ ਕਹਿੰਦੇ ਜੀ ਅਗਲੇ ਹੁਕਮ ਤੱਕ ਫਲਟ ਹੋ ਗਈਆਂ ਕਿਉਂਕਿ ਜੋ ਪੂਰਾ ਮਾਹੌਲ ਬਣਿਆ ਹੈ ਨਾ ਦੇਸ਼ ਦੇ ਵਿੱਚ ਅੱਛਾ ਇੱਕ ਬਾਈ ਜੀ ਜਿਹੜਾ ਇਸ ਸਟ੍ਰਾਈ ਕੀਤੀ ਗਈ ਹੈ ਪਾਕਿਸਤਾਨ ਦੇ ਉੱਪਰ ਕਿਉਂਕਿ ਪਹਿਲਾਂ ਟੂਰਿਸਟਾਂ ਨੂੰ ਜਿਸ ਹਸਾਬ ਨਾਲ ਮਾਰਿਆ ਗਿਆ ਪਹਿਲਗਾਮ ਦੇ ਵਿੱਚ ਤਾਂ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਦੇਖੋ ਜਿਹੜੇ ਕੋਈ ਵੀ ਬੰਦਾ ਚਾਹੇ ਇੱਧਰ ਦਾ ਚਾਹੇ ਉੱਧਰ ਦਾ ਕੋਈ ਨਾਜਾਇਜ਼ ਕਿਸੇ ਨੂੰ ਮਾਰਿਆ ਜਾਂਦਾ ਤਾਂ ਉਹ ਤਾਂ ਗਲਤ ਗੱਲ ਹੈ ਜੀ ਜਿਵੇਂ ਟੂਰਿਸਟਾਂ ਨੂੰ ਉੱਥੇ ਮਾਰਿਆ ਪਹਿਲਗਾਮ ਦੇ ਵਿੱਚ ਕਸ਼ਮੀਰ ਬਹੁਤ ਗਲਤ ਗੱਲ ਹੈ ਜੀ ਇੱਥਾਂ ਤੇ ਹੁਣ ਤੁਸੀਂ ਫਿਰ ਡਿਲੇ ਕਰਾਉਂਗੇ ਫਲਾਈਟ ਆਪਦੀ ਅਸੀਂ ਹੁਣ ਦੇਖਦੇ ਹਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ ਬਾਕੀ ਜਿੱਦਾਂ ਬਾਬੇ ਦਾ ਹੁਕਮ ਹੋਏਗਾ ਤਾਂ ਤਾਂ ਲੋਕ ਲਗਾਤਾਰ ਆ ਰਹੇ ਨੇ ਪਿੱਛੇ ਦੇਖੋ ਅਸੀਂ ਆਹ ਲੋਕ ਹੋਰ ਆਏ ਨੇ ਪਰਿਵਾਰ ਆਇਆ ਇੱਕ ਇਹਨਾਂ ਨਾਲ ਵੀ ਕੋਸ਼ਿਸ਼ ਜਰੂਰ ਕਰ ਲੈਂਦੇ ਆਂ ਗੱਲਬਾਤ 2 ਮਿੰਟ ਕਰਨ ਦੀ ਬਾਈ ਜੀ ਕਿੱਥੋਂ ਆਏ ਹੋ ਤੁਸੀਂ ਆਇਆ ਤਰਨਤਾਰਨ ਜਲੇ ਜੋ ਕਿੱਥੇ ਜਾਣਾ ਸੀ ਤੁਸੀਂ 에어ਪੋਰਟ 에어ਪੋਰਟ ਹਾਂਜੀ ਅੱਛਾ ਹੁਣ ਫਲਾਈਟ ਫਿਰ ਕੈਂਸਲ ਹੋ ਗਈਆਂ ਨੇ ਹਾਂਜੀ ਜੀ ਸਰ ਪਤਾ ਨਹੀਂ ਸੰਦੇ ਫਲਾਈਟਾਂ ਰੱਦ ਹੋ ਗਈਆਂ ਨੇ ਕਿਉਂਕਿ ਕੁਝ ਕੁ ਲੋਕਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈਗਾ ਤਾਂ ਇਹ ਤਸਵੀਰਾਂ ਨੇ ਰੋਡ ਦੀਆਂ ਜਿਹੜੀਆਂ 에어ਪੋਰਟ ਰੋਡ ਨੂੰ ਜਾਂਦੀ ਹੈ ਤਸਵੀਰ ਤਾਂ ਇੱਥੇ ਜਿਹੜਾ ਹੈਗਾ ਸਾਰਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਕਿਉਂਕਿ ਯਾਤਰੀ ਬਹੁਤ ਸਾਰੇ ਆ ਰਹੇ ਆ ਫਲਾਈਟਾਂ ਸੀਗੀਆਂ ਲੋਕਾਂ ਦੀਆਂ ਉਹ ਫਲਾਈਟਾਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਤਾਂ ਜਿਹੜੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਡਿਲੇ ਕਰਤਾ ਰੱਦ ਕਰ ਦਿੱਤਾ ਗਿਆ ਜਦੋਂ ਤੱਕ ਸਰਕਾਰ ਅਗਲੇ ਹੁਕਮ ਨਹੀਂ ਜਾਰੀ ਕਰਦੀ ਔਰ ਇਸ ਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਹੈ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ ਕਰਤਾਰਪੁਰ ਕੋਰੀਡੋਰ ਸੀ ਜਿਹੜਾ ਉਸ ਨੂੰ ਵੀ ਜਿਹੜਾ ਹੈ ਦਿੱਤਾ ਗਿਆ ਅਗਲੇ ਹੁਕਮਾਂ ਤੱਕ ਹੁਣ ਕਦੋਂ ਹਾਲਾਤ ਸੁਧਰਦੇ ਆ ਉਸ ਸਮੇਂ ਹੀ ਹੋ ਸਕਦਾ ਹੈ ਕਿ ਕਰਤਾਰਪੁਰ ਦਾ ਲਾਂਘਾ ਖੁੱਲੇ ਪਰ ਉਸ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਨਹੀਂ ਖੁੱਲੇਗਾ ਉਸ ਨੂੰ ਬੰਦ ਕਰ ਦਿੱਤਾ ਗਿਆ ਤੁਸੀਂ ਦੇਖ ਸਕਦੇ ਹੋ ਲੋਕ ਵਾਪਸ ਮੁੜ ਰਹੇ ਨੇ ਤਾਂ ਸੈਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਅੰਮ੍ਰਿਤਸਰ 에어ਪੋਰਟ ਸਾਰਾ ਜਿਹੜਾ ਹੈਗਾ ਉਹ ਖਾਲੀ ਕਰਵਾ ਕੇ ਫਲਾਈਟਾਂ ਜਿਹੜੀਆਂ ਨੇ ਉਸ ਨੂੰ ਰੱਦ ਕਰ ਦਿੱਤਾ ਗਿਆ ਲੋਕ ਦੂਰੋਂ ਦੂਰੋਂ ਆਏ ਤਾਂ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇੱਕ ਪਰਿਵਾਰ ਆਇਆ ਹੋਇਆ ਉਹਨਾਂ ਨਾਲ ਗੱਲਬਾਤ ਵੀ ਲੋਕਾਂ ਦੇ ਨਾਲ ਕਰਾਵਾਂਗੇ ਤੁਹਾਡੇ ਨਾਲ ਇਹ ਪਰਿਵਾਰ ਜਿਹੜਾ ਹੈ ਦੇਖ ਸਕਦੇ ਹੋ ਬੈਗ ਪਏ ਨੇ ਸਾਰ ਜਾ ਰਿਹਾ ਹੋਣਾਗਾ ਪਰ ਇਹਨਾਂ ਦੀਆਂ ਸਾਰੀਆਂ ਫਲਾਈਟਾਂ ਜਿਹੜੀਆਂ ਸੀ ਕਿਉਂਕਿ ਫਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਜੋ ਪਿਛਲੇ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ ਤਾਂ ਬਾਈ ਹੁਣ ਇਹ ਨਾਲ ਗੱਲਬਾਤ ਕਰਦੇ ਆ ਪਹਿਲਾਂ ਕਿੱਥੋਂ ਆਏ ਬਾਈ ਜੀ ਤੁਸੀਂ ਅਸੀਂ ਜਲੰਧਰ ਤੋਂ ਆਏ ਆ ਜੀ ਕਿੱਥੇ ਜਾਣਾ ਸੀ ਅਸੀਂ ਜਾਣਾ ਇੰਗਲੈਂਡ ਜਾਣਾ ਸੀਗਾ ਲੰਡਨ ਮੇਰਾ ਦਮਾਦ ਨੇ ਮੇਰੀ ਲੜਕੀ ਨੇ ਤੇ ਇਹਨਾਂ ਦੀ ਅੱਜ ਮੈਂ ਕਹਿੰਦੇ ਕੈਨਸਲ ਕਰ ਦਿੱਤਾ ਗਿਆ 3 ਦਿਨ ਦਾ ਟਾਈਮ ਦਿੱਤਾ ਹੈ ਇਹਨਾਂ ਨੇ ਤੁਹਾਨੂੰ ਦੇਖੋ ਅੱਗੋਂ ਕੀ ਹੁਕਮ ਕਰਦੇ ਨੇ ਫਿਰ ਉਦੋਂ ਅਸੀਂ ਪੈਨਾਪਰਾਵਾਂ ਨੂੰ ਕਹਿੰਨੇ ਆ ਵੀ ਤੁਸੀਂ ਨਾ ਚੱਕਰ ਲਾਵੋ ਤੁਹਾਡਾ ਮੋਬਾਈਲ ਤੇ ਉਹ ਆਨਲਾਈਨ ਕਰੀ ਜਾਂਦੇ ਪਏ ਨੇ ਹੁਣ ਇਹਨਾਂ ਦੇ ਵਿਚਾਰਿਆਂ ਦੇ ਵਾਸ ਨਹੀਂ ਹੈਗੀ ਰਾਤ ਦੀ ਅਟੈਕ ਹੋਈ ਹੋਈ ਹੈ ਤੇ ਇਸ ਵਾਸਤੇ ਅਸੀਂ ਵਾਪਸ ਜਾ ਰਹੇ ਹਾਂ ਜੀ ਸਾਰਾ ਪਰਿਵਾਰ ਚੜਾਣ ਆਏ ਸੀਗੇ ਮਨ ਵੀ ਸ਼ੋਗ ਹੋਇਆ ਤੇ ਭੈਣ ਭਰਾਵੋ ਤੁਸੀਂ ਥੋੜਾ ਸੰਗੋਚ ਕਰੋ 2-4 ਦਿਨ ਦਾ ਟਾਈਮ ਮਿਲ ਲਿਆ ਜਾਣਾ ਤੁਹਾਨੂੰ اچھا ਇਹ ਹਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਜਵਾਬ ਦਿੱਤਾ ਗਿਆ ਕਿਉਂਕਿ ਪਹਿਲਾਂ ਕਸ਼ਮੀਰ ਦੇ ਵਿੱਚ ਜੋ ਹੋਇਆ ਉੱਥੇ 26 ਲੋਕ ਮਾਰੇ ਗਏ ਉਹ ਵੀ ਬਹੁਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸੀ ਜਿਹੜੀ ਇੱਕ ਫੋਟੋ ਤਸਵੀਰ ਤੁਸੀਂ ਦੇਖੀ ਹੋਊਗੀ ਇੱਕ ਕੁੜੀ ਜਿਹੜੀ ਨਿਹਾਨ ਨਰਵਾਲ ਜਦੋਂ ਪਈ ਹੁੰਦੀ ਹੈ ਕੋਲ ਉਹਦਾ ਘਰ ਵਾਲਾ ਜਿਸ ਨੂੰ ਮਾਰ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਕਿਵੇਂ ਦੇ ਦੇਓ ਕਿਉਂਕਿ ਸਾਰਾ ਦੇਸ਼ ਜਿਹੜਾ ਹੈਗਾ ਉਹ ਇਸ ਨੂੰ ਸੈਲੀਬ੍ਰੇਟ ਵੀ ਕਰ ਰਿਹਾ ਹੈਗਾ ਸਾਰਾ ਦੇਸ਼ ਖੁਸ਼ ਵੀ ਹੈ ਕਿ ਠੀਕ ਹੈ ਸਾਡੀ ਫੌਜ ਨੇ ਇੱਕ ਜਵਾਬ ਵੀ ਦਿੱਤਾ ਕਿਉਂਕਿ ਨਹੀਂ ਤਾਂ ਫਿਰ ਕੰਫੀਡੈਂਸ ਸਾਡੀ ਆਰਮੀ ਤੇ ਮਹਾਰਾਜ ਬਾਬਾ ਨਾਨਕ ਦੀ ਬੜੀ ਕਿਰਪਾ ਗਈ ਹੈ ਜੀ ਸਾਡੀ ਆਰਮੀ ਦੇ ਘਰ ਜਾ ਕੇ ਮਾਰਨ ਵਾਲੀ ਏ ਇਹਨਾਂ ਨੇ ਸਾਡੇ ਨਾਲ ਬਹੁਤ ਨਿਆਂ ਕੀਤਾ ਸਾਡੇ ਮਹਿਮਾਨਾਨ ਕਿ ਇਹਨਾਂ ਨੇ ਮਾਰ ਦਿੱਤੇ ਨੇ ਇਹ ਜੋ ਕੀਤਾ ਮੋਦੀ ਸਾਹਿਬ ਜੀ ਤੁਸੀਂ ਬਹੁਤ ਵਧੀਆ ਕੀਤਾ ਇਹਨੂੰ ਇੱਕ ਵਾਰੀ ਸਬਕ ਜਰੂਰ ਸਿਖਾਣਾ ਚਾਹੀਦਾ ਪਾਕਿਸਤਾਨ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ ਤੁਸੀਂ ਫਲਾਈਟ ਕਦੋਂ ਸੀ ਤੁਹਾਡੀ ਫਲਾਈਟ ਸਾਡੀ ਅੱਜ ਰਾਤ 1 ਵਜੇ ਸੀ ਦੁਪਹਿਰ ਦੀ ਜੀ ਉਹਨੂੰ ਪਤਾ ਕਦੋਂ ਲੱਗਿਆ ਜਦੋਂ ਘਰੋਂ ਨਿਕਲੇ ਉਹਦੋਂ ਨਹੀਂ ਪਤਾ ਸੀ ਨਹੀਂ ਸੀ ਸਾਨੂੰ ਪਤਾ ਨਹੀਂ ਸੀਗਾ ਤੇ ਵੈਸੇ ਇੱਕ ਦੋ ਬੱਚੇ ਨੂੰ ਪਤਾ ਸੀਗਾ ਉਹ ਕਹਿੰਦਾ ਡੈਡੀ ਕੈਨਸਲ ਹੁੰਦੀ ਪਈ ਏ ਤੇ ਮੈਂ ਕਿਹਾ ਬੇਟਾ ਅਸੀਂ ਜਿੱਥੋਂ ਤੱਕ ਨੇ ਉੱਥੇ ਨਹੀਂ ਜਾਵਾਂਗੇ ਏਅਰਪੋਰਟ ਤੇ ਤੇ ਸਾਨੂੰ ਐਦਾਂ ਸ਼ੋਰ ਨਹੀਂ ਹੋਣਾ ਤੇ ਅਸੀਂ ਆਏ ਆ ਸਾਨੂੰ ਇਹਨਾਂ ਨੇ ਸਾਹਿਬ ਉਹਨਾਂ ਨੇ ਸਾਰਾ ਬਹੁਤ ਸਹਿਯੋਗ ਦਿੱਤਾ ਹੈ ਇਹ ਕਹਿੰਦੇ ਤਿੰਨ ਤਿੰਨ ਚਾਰ ਦਿਨ ਦਾ ਟਾਈਮ ਦੇ ਦਿਓ ਤੇ ਉਸ ਤੋਂ ਬਾਅਦ ਫਲਾਈਟਾਂ ਖੁੱਲ ਜਾਣਗੀਆਂ ਕੋਈ ਨਹੀਂ ਠੀਕ ਕੀਤਾ ਮੌਦੀ ਸਾਹਿਬ ਗੱਲਬਾਤ ਵੀ ਕਰਦੇ ਆਂ ਹੋਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਖੜਾਗਾ ਸਾਰੇ ਬਾਕੀ ਪਿੱਛੇ ਵੀ ਬਾਈ ਜੀ ਹੋਣੀ ਖੜੇ ਫਰਵਾਹ ਲਾ ਗਿਆ ਕਿੱਥੇ ਜਾਣਾ ਸੀ ਬਈ ਅੱਛਾ ਦੁਬਈ ਜਾਣਾ ਸੀ ਹਾਂਜੀ ਤੇ ਹੁਣ ਫਲਾਈਟਾਂ ਫਿਰ ਰੱਦ ਨੇ ਫਿਰ ਟਾਈਮ ਜ਼ੀਰੋ ਆ ਨਹੀਂ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਮਤਲਬ ਜੋ ਨਿਕਲਿਓ ਨਹੀਂ ਜੀ ਤੁਸੀਂ ਇੱਥੇ ਆ ਕੇ ਦੇਖਿਆ ਪਿੱਛੇ ਆ ਕੇ ਆਜੂ ਸੀ ਮੈਂ ਕਹੂੰਗਾ ਕਿਉਂਕਿ ਲੋਕ ਬਹੁਤ ਸਾਰੇ ਤੁਹਾਡੇ ਵਰਗੇ ਹੋਣਗੇ ਜਿਹੜੇ ਆਉਂਦੇ ਨੇ ਹਨਾ ਉਹ ਐਵੇਂ ਤੰਗ ਨਾ ਹੋ ਟਟਣਾ ਦੇਖੋ ਸਾਰਾ ਬੈਗ ਸਾਰਾ ਕੁਝ ਜਿਹੜਾ ਇੱਥੇ ਵਿੱਚ ਪਿਆ ਹੈਗਾ ਲੋਕਾਂ ਦਾ ਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ ਬਾਈ ਜੀ ਹਾਂਜੀ ਇੱਥੇ ਆ ਕੇ ਪਤਾ ਲੱਗਾ ਸਕਿਉਰਟੀ ਕੀ ਕਹਿ ਰਹੀ ਹੁਣ ਤੋਂ ਸਕਿਉਰਟੀ ਕਹਿੰਦੇ ਵਾਪਸ ਜਾਓ ਪੂਰਾ ਹਾਂਜੀ ਅੱਛਾ ਇਹ ਤੁਸੀਂ ਜਿਹੜਾ ਇੱਕ ਹਮਲਾ ਹੋਇਆ ਹੈਗਾ ਜਿਹੜਾ ਇਹ ਜਵਾਬ ਦਿੱਤਾ ਗਿਆ ਹੈਗਾ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਜੋ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਘਟਨਾ ਹੋਈ ਉਸ ਨੂੰ ਕਿਵੇਂ ਦੇਖਦੇ ਹੋ ਇਹਦੇ ਵਿੱਚ ਸਰਦਾਰ ਜੀ ਹੁਣ ਸਾਨੂੰ ਪਤਾ ਨਹੀਂ ਹੈਗਾ ਅਸੀਂ ਦੁਬਈ ਰਹਿੰਦੇ ਆਂ ਛੁੱਟੀ ਆਈ ਸੀ 15 ਦਿਨਾਂ ਦੀ ਐਮਰਜੈਂਸੀ ਵਾਲੇ ਇੱਕ ਚੱਲੇ ਸੀ ਵਾਪਸ ਬਸ ਛੁੱਟੀ ਆਈ ਸੀ 15 ਦਿਨਾਂ ਦੀ ਹਾਂਜੀ ਐਮਰਜੈਂਸੀ ਆਈ ਸੀਗੀ ਅੱਛਾ ਐਮਰਜੈਂਸੀ ਹਾਂਜੀ ਹੁਣ ਵਾਪਸੀ ਸੀਗੀ ਸਾਡੀ ਤੇ ਹੁਣ ਸਾਡਾ ਰਿਜ਼ਲਟ ਆ ਨਿਕਲਿਆ ਕੀ ਜਾਣੀ ਕੀ ਕਹਿ ਰਹੇ ਨੇ ਕਿ ਕਦੋਂ ਮਤਲਬ ਖੁੱਲ ਚੱਕਦੀ ਨੇ ਫਲਾਈਟਾਂ ਜਾਂ ਕਦੋਂ ਕੀ ਸੀ ਨਾ ਸਾਨੂੰ ਦੱਸਿਆ ਵੀ ਕਦੋਂ ਖੁੱਲੋ ਕਹਿੰਦੇ ਬੰਦਿਆ ਬਸ ਜਾਓ ਰੈਡਰ ਲੜਿਆ ਬੰਦ ਬਈ ਪੁਰਾਣੀ ਹੋ ਗਈ ਤੁਸੀਂ ਤਾਂ ਸਵੇਰ ਦੇ ਕੰਮ ਤੇ ਲੱਗੇ ਹੋਵੋਗੇ ਆਪਦੇ ਹਨਾ ਤੁਸੀਂ ਕਿਵੇਂ ਦੇ ਦੋ ਕਿੰਨੇ ਕੁ ਲੋਕ ਆ ਕੇ ਮੁੜ ਰਹੇ ਨੇ ਵੀਰੇ ਕਾਫੀ ਲੋਕ ਆ ਕੇ ਮੁੜ ਰਹੇ ਮਤਲਬ ਸਾਰੇ ਗੱਡੀ ਵਾਲੇ ਵੀਰੇ ਇੰਨੀ ਨਹੀਂ ਦੂਰ ਆ ਰਹੇ ਆ ਮਤਲਬ ਉਹਨਾਂ ਦਾ ਫਲਾਈਟ ਕੈਨਸਲ ਹੋਣ ਕਰਕੇ ਵੀਰੇ ਉਹਨਾਂ ਦਾ ਕਾਫੀ ਫੇਰਾ ਪਿਆ ਰਿਹਾ ਵੀਰੇ ਉਹਨਾਂ ਦਾ ਹਾਂਜੀ ਲੋਕ ਆ ਰਹੇ ਨੇ ਪਰ ਗੱਲ ਇਹ ਵੀ ਹੈ ਨਾ ਕਿ ਲੋਕਾਂ ਨੂੰ ਵੀ ਹੁਣ ਇਹ ਚੀਜ਼ ਸਮਝਣੀ ਪਊਗੀ ਕਿ ਜੋ ਇੰਨਾ ਕੁਝ ਹੋਇਆ ਪਿਛਲੇ ਦਿਨਾਂ 'ਚ ਦੇਖੋ 26 ਜਾਨੇ ਉੱਥੇ ਮਾਰਤੇ ਹਨਾ ਉਹ ਵੀ ਬੇਕਸੁਰ ਘੁੰਮਣ ਨਹੀਂ ਗਏ ਸੀ ਟੂਰਿਸਟ ਉੱਥੇ ਹਾਂਜੀ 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 ਉਹੀ ਚੱਕਰ ਵੀਰੇ ਜਦੋਂ ਮਹਾਉ ਕਾਮਜਲਾ ਲੱਗਿਆ ਹੁੰਦਾ ਵੀਰੇ ਉਹਦੇ ਕੋਈ ਨਾ ਕੋਈ ਪੰਗਾ ਪੈ ਜਾਂਦਾ ਮਤਲਬ ਕੋਈ ਹਰ ਸਾਲ ਹੀ ਮਤਲਬ ਜਦੋਂ ਕੋਈ ਵੀ ਟੂਰਿਸਟ ਹੁੰਦਾ ਵਿਚਾਰਾ ਮਤਲਬ ਟੂਰਿਸਟ ਉਹੀ ਖਰਾਬ ਹੋ ਕੇ ਫਿਰ ਚਲੇ ਜਾਂਦਾ ਵੀਰੇ ਪਾਰਚੋਂ ਅੱਛਾ ਭਾਈ ਇਸ ਹਮਲੇ ਨੂੰ ਕਿਵੇਂ ਦੇਦਿਆ ਇੱਕ ਜਵਾਬੀ ਕਾਰਵਾਈ ਕੀਤੀ ਗਈ ਹੈ ਭਾਰਤ ਸਰਕਾਰ ਦੇ ਵੱਲੋਂ ਦੇਰ ਰਾਤ ਨੂੰ ਕਿਉਂਕਿ ਬਹੁਤ ਸਾਰੇ ਲੋਕ ਡਿਮਾਂਡ ਕਰ ਰਹੇ ਸੀ ਜਿਵੇਂ ਦੇ ਕਸ਼ਮੀਰ ਦੇ ਵਿੱਚ ਇਹਦੀ ਘਟਨਾ ਹੋਈ ਖਾਸ ਤੌਰ ਤੇ ਹਨ ਜਦੋਂ ਉਹ ਬੱਚੇ ਜਿਹੜੇ ਸੀਗੇ ਉਹ ਖੇਡ ਰਹੇ ਸੀ ਉੱਥੇ ਗੋਲੀਆਂ ਚਲਾਤੀਆਂ ਆ ਕੇ ਹਨਾ AK-47 ਦੇ ਨਾਲ ਹੂੰ ਤੁਸੀਂ ਬਾਈ ਨੂੰ ਫੋਨ ਆ ਗਿਆ ਕੋਈ ਫੋਨ ਤੇ ਗੱਲਬਾਤ ਕਰ ਰਿਹਾ ਪਰ ਤੁਸੀਂ ਆ ਦੇਖੋ ਇੱਥੇ ਵੀ ਕੈਬ ਜਿਹੜੀਆਂ ਨੇ ਆ ਰਹੀਆਂ ਨੇ ਲਗਾਤਾਰ ਕੋਈ ਉੱਤਰਾਖੰਡ ਨੰਬਰ ਆ ਕੋਈ ਕਿਤੋਂ ਐ ਕੋਈ ਕਿਸੇ ਨੇ ਕਿਤੇ ਜਾਣਾ ਕਿਉਂਕਿ ਅੰਮ੍ਰਿਤਸਰ ਦੀ ਇਹ ਗੱਲ ਕਰੀਏ ਖਾਸ ਤੌਰ ਤੇ ਜਿਹੜਾ ਅੰਮ੍ਰਿਤਸਰ 에ਰਪੋਰਟ ਹੈਗਾ ਅੰਮ੍ਰਿਤਸਰ 에ਰਪੋਰਟ ਖਾਸ ਤੌਰ ਤੇ ਤੁਹਾਨੂੰ ਦੱਸਦੀ ਕਿ ਇੰਗਲੈਂਡ ਔਰ ਦੁਬਈ ਇੱਥੋਂ ਦੀਆਂ ਫਲਾਈਟਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਇੱਥੋਂ ਕਿਉਂਕਿ ਇੱਕ ਤਾਂ ਇੰਟਰਨੈਸ਼ਨਲ ਤਾਂ ਹਾਲਾ ਕਿ ਤੁਹਾਨੂੰ ਦੱਸ ਦਈਏ ਕਿ ਫਲਾਈਟਾਂ ਹੋਰ ਕਿਤੋਂ ਵੀ ਚੱਲਦੀਆਂ ਪਰ ਇੱਥੇ ਜ਼ਿਆਦਾਤਰ ਇੰਗਲੈਂਡ ਔਰ ਦੁਬਈ ਦੀਆਂ ਚੱਲਦੀਆਂ ਨੇ ਆ ਤਸਵੀਰਾਂ ਦੇਖੋ ਲੋਕ ਕਿਵੇਂ ਇੱਥੇ ਜਿਹੜੇ ਆ ਵਾਪਸ ਮੁੜ ਰਹੇ ਨੇ ਤਾਂ ਮਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਕੀ ਜਿਹੜਾ ਤੁਸੀਂ ਹੁਣ ਸਵੇਰ ਦੀ ਆਏ ਹੋ ਆ ਦੇਖੋ ਤੁਸੀਂ ਇੱਕ ਪਰਿਵਾਰ ਆਇਆ ਹੋਇਆ ਹੈਗਾ ਇੱਥੇ ਇਹ ਪਰਿਵਾਰ ਨੇ ਫਲਾਈਟ ਹੋਣੀ ਹੈ ਕਿੱਥੇ ਜਾਣਾ ਸੀ ਭਾਈ ਤੁਸੀਂ ਸ਼੍ਰੀਨਗਰ ਜਾਣਾ ਸੀ ਹਾਂਜੀ ਪਹਿਲਾਂ ਤੁਹਾਨੂੰ ਪਤਾ ਹੀ ਜੋ ਤੁਸੀਂ ਆਏ ਹੋ ਫਿਰ ਨਹੀਂ ਪਤਾ ਹੀ ਵਹਿਰੇ ਮਤਲਬ ਵੇਖਣੀ ਐ ਤੇ ਮੰਦਵਾ ਤੇ ਸ਼੍ਰੀਨਗਰ ਡਿਊਟੀ ਨਾ ਮੇਰੀ ਉੱਥੇ ਫੌਜੀ ਹਾਂਜੀ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਆਪੋ ਆਪਣੇ ਕੰਮਕਾਰਾਂ ਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਤੇ ਦਵਿੰਦਰ ਮੈਂ ਕਹੂੰਗਾ ਕਿ ਪਿੱਛੇ ਵੀ ਜਿਹੜੀ ਗੱਡੀ ਆਈ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਕਿੱਥੋਂ ਆਏ ਨੇ 2 ਮਿੰਟ ਗੱਲਬਾਤ ਕਰ ਲੈਣੇ ਆ ਬਾਈ ਜੀ ਕਿੱਥੋਂ ਆਏ ਹੋ ਸੀ ਬਾਈ ਜਲੰਧਰ ਤੋਂ ਜੀ ਕਿੱਥੇ ਜਾਣਾ ਸੀ ਬਾਈ ਯਾਨੀ ਯੂਕੇ ਜਾਣਾ ਸੀ ਜਾਦੀ ਨੇ ਅੱਛਾ ਤੇ ਤੁਹਾਨੂੰ ਮਨ ਲਓ ਪਹਿਲਾਂ ਪਤਾ ਨਹੀਂ ਸੀ ਜਾਂ ਕਿਵੇਂ ਅਚਾਨਕ ਆਇਆ ਜੀ ਆਉਂਦੇ ਆਉਂਦੇ ਤੁਸੀਂ ਮਾਲ ਸੁਣਦੇ ਹੋਵੋਗੇ ਖਬਰਾਂ ਵਗੈਰਾ ਜਾਂ ਸੁਣੀਆਂ ਸੀ ਪਰ ਉਹ ਕਹਿੰਦੇ ਸੀ ਇੱਥੋਂ ਚੱਲਦੀ ਹੈ ਫਲਾਈਟ ਅੱਛਾ ਬਈ ਕਿ ਕਾਗਰੀ ਕਿਉਂਕਿ ਲੋਕ ਨਾ ਬਹੁਤ ਸਾਰੇ ਦੇਖ ਰਹੇ ਨੇ ਹਣਾ ਬਹੁਤ ਸਾਰੇ ਲੋਕ ਤੁਹਾਡੇ ਮੂੰਹ ਆ ਮੁੜ ਰਹੇ ਨੇ ਜਿਹੜੇ ਛੱਲੇ ਹੋਏ ਨੇ ਉਹਨਾਂ ਨੂੰ ਵੀ ਚਲੋ ਠੀਕ ਹੈ ਕਿ ਉਹ ਵਾਪਸ ਚਲੇ ਜਾਣਗੇ ਜੇ ਉਹਨਾਂ ਨੂੰ ਪਤਾ ਲੱਗ ਜੂਗਾ ਤਾਂ ਤੁਸੀਂ ਇੱਕ ਤਾਂ ਪਿਛਲੇ ਦਿਨਾਂ ਵਿੱਚ ਜਿਹੜੀ ਇਹ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਜਵਾਬੀ ਹਮਲਾ ਜਿਹੜਾ ਕੀਤਾ ਗਿਆ ਭਾ ਸਰਕਾਰ ਵੱਲੋਂ ਇਹਨੂੰ ਕਿਵੇਂ ਦੇਖਦੇ ਹੋ ਬਈ ਮਾੜਾ ਹੀ ਹੋਇਆ ਬਹੁਤ ਜ਼ਿਆਦਾ ਵਸਤਾ ਬਹੁਤ ਮਾੜਾ ਹੋਇਆ ਹੈ ਹੁਣ ਇਹ ਆਪਣੀ ਗਵਰਨਮੈਂਟ ਜਵਾਬ ਦੇਊਗੀ ਇਹ ਜਿਹੜੀ ਇਹ ਰਾਤ ਇਹ ਸਟ੍ਰਾਈਕ ਹੋਈ ਆ ਪਾਕਿਸਤਾਨ ਦੇ ਵਿੱਚ ਜਿਹੜੇ ਨੌ ਟਿਕਾਣਿਆਂ ਦੇ ਉੱਪਰ ਅੱਤਵਾਦੀਆਂ ਦੇ ਨਹੀਂ ਉਹ ਤਾਂ ਸਾਨੂੰ ਰਸਤੇ ਜੀ ਪਤਾ ਲੱਗਾ ਹੁਣ ਸਾਨੂੰ ਫੋਨ ਆਇਆ ਸੀ ਹੁਣ ਰਸਤੇ ਹੀ ਪਤਾ ਲੱਗਾ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਫਿਰ ਤਾਂ ਦੇਖ ਸਕਦੇ ਹੋ ਸੀ ਪਿੱਛੇ ਜਿਹੜਾ ਹੈਗਾ ਲੋਕਾਂ ਨੇ ਜਾਣਾ ਹੁੰਦਾ ਕਿਉਂਕਿ ਕੋਈ ਕਿਤੋਂ ਜਿਵੇਂ ਤੁਹਾਨੂੰ ਪਹਿਲਾਂ ਸਹਿ ਕੇ ਇੰਗਲੈਂਡ ਤੋਂ ਬਹੁਤ ਸਾਰੇ ਆਉਂਦੇ ਨੇ ਇੰਗਲੈਂਡ ਬਹੁਤ ਸਾਰੇ ਜਾਂਦੇ ਆ ਤਾਂ ਇੱਕ ਹੋਰ ਦੇਖ ਸਕਦੇ ਹੋ ਸੀ ਪਰਿਵਾਰ ਆਇਆ ਇਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਜੇ ਇਹ ਗੱਲਬਾਤ ਜਿਹੜਾ ਕਰਨਗੇ ਤਾਂ ਕਿਉਂਕਿ ਸਾਡੇ ਗੱਲਬਾਤ ਕਰਨ ਦਾ ਮਕਸਦ ਇਹੀ ਹੈ ਕਿ ਲੋਕ ਤੰਗ ਨਾ ਹੋਣ ਲੋਕ ਹਰਾਸ ਨਾ ਹੋਣ ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤਾਂ ਮੁਲਾਜ਼ਮ ਵੀ ਖੜੇ ਉਹਨਾਂ ਨਾਲ ਵੀ 2 ਮਿੰਟ ਗੱਲਬਾਤ ਕਰਾਂਗੇ ਕਿ ਆਖਰਕਾਰ ਕਿੰਨੇ ਕੁ ਜ਼ਿਆਦਾ ਸਿਕਿਉਰਿਟੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਡਿਪਲਾਈ ਕੀਤੀ ਗਈ ਹੈ ਔਰ ਇਸ ਤੋਂ ਬਾਅਦ ਜਿਹੜਾਗਾ ਲਗਾਤਾਰ ਤੁਹਾਨੂੰ ਪ੍ਰੋ ਪੰਜਾਬੀ ਟੀਵੀ ਤੇ ਅਸੀਂ ਅਪਡੇਟ ਦਿੰਦੇ ਰਹਾਂਗੇ ਜੋ ਜੋ ਮਸਲਾ ਬਣੂਗਾ ਜੋ ਜੋ ਇੱਥੇ ਮਾਹੌਲ ਬਣੂਗਾ ਔਰ ਲੋਕ ਖਾਸ ਤੌਰ ਤੇ ਇੱਕ ਗੱਲ ਹੈ ਕਿ ਲੋਕ ਸਾਰੇ ਜਿਹੜੇ ਨੇ ਉਹ ਸਰਕਾਰ ਦੇ ਨਾਲ ਨੇ ਉਹ ਸਾਰੇ ਲੋਕ ਇੱਕੋ ਗੱਲ ਕਹਿ ਰਹੇ ਨੇ ਕਿ ਜੋ ਕੁਝ ਕੀਤਾ ਸਰਕਾਰ ਨੇ ਉਹ ਬਹੁਤ ਵਧੀਆ ਕੀਤਾ ਜਿੰਨਾ ਜਿੰਨਾ ਨਾਲ ਗੱਲਬਾਤ ਕੀਤੀ ਤਾਂ ਸਾਰਿਆਂ ਨੇ ਇਹੀ ਗੱਲ ਕਹੀ ਹੈ ਕਿ ਜਿੰਨਾ ਜਿੰਨਾ ਨੇ ਜਿਹੜਾ ਸਾਡੇ ਤੇ ਹਮਲਾ ਕੀਤਾ ਸੀ ਔਰ ਅਸੀਂ ਜਦੋਂ ਜਵਾਬੀ ਕਾਰਵਾਈ ਕੀਤੀ ਲੋਕ ਕਹਿੰਦੇ ਕਿ ਅਸੀਂ ਬੜੇ ਖੁਸ਼ ਹਾਂ ਤਾਂ ਪਿੱਛੇ ਵੀ ਇੱਕ ਪਰਿਵਾਰਕ ਮੈਂਬਰ ਆਏ ਨੇ ਕੁਝ ਕੋਹਨਾਂ ਨਾਲ ਵੀ ਮੈਂ ਕਹੂੰਗਾ ਕਿ ਕੋਸ਼ਿਸ਼ ਕਰ ਲਈਏ ਜੇ 2 ਮਿੰਟ ਗੱਲਬਾਤ ਉਹਨਾਂ ਨਾਲ ਹੋ ਸਕੇ ਤਾਂ ਕਿੱਥੋਂ ਆਇਓ ਬਾਈ ਜੀ ਤੁਸੀਂ ਅਸੀਂ ਪਾਜੀ ਮੋਹਲੀ ਤੋਂ ਆਏ ਹਾਂ ਕਿੱਥੇ ਜਾਣਾ ਸੀ ਅਸੀਂ ਆਸਟ੍ਰੇਲੀਆ ਜਾਣਾ ਸੀ ਜੀ ਸਰ ਤੁਸੀਂ ਮੰਨ ਲਓ ਤੁਹਾਨੂੰ ਰਸਤੇ 'ਚ ਖਬਰ ਵਗੈਰਾ ਸੁਣਦੇ ਆ ਰਹੇ ਹੋਗੇ ਪਤਾ ਲੱਗਿਆ ਨਹੀਂ ਫਿਰ ਨਹੀਂ ਸਾਨੂੰ ਪਤਾ ਨਹੀਂ ਲੱਗਿਆ ਜੀ ਅਸੀਂ ਸਵੇਰੇ ਜਲਦੀ ਨਿਕਲੇ ਸੀਗੇ ਤੇ ਹੁਣ ਹੀ ਥੋੜੀ ਦੇਰ ਪਹਿਲੇ ਹੀ ਕਹਿ ਰਹੇ ਸੀਗੇ ਕਿ ਰਿਪੋਰਟ ক্লোਜ਼ ਹੈਗੇ ਆ ਤੇ ਅਸੀਂ ਤਾਂ ਆਏ ਸੀ ਕਿ ਸ਼ਾਇਦ ਫਲਾਈਟ ਡੀਲੇ ਨਾ ਹੋਈ ਤੇ ਰਿਵਰਸ ਕੀ ਕਹਿ ਰਹੇ ਨੇ ਫਿਰ ਹੁਣ ਹੁਣ ਤਾਂ ਇੱਥੇ ਆਏ ਆ ਤੁਹਾਡੇ ਸਾਹਮਣੇ ਇਹ ਰਿਟਰਨ ਕਰ ਰਹੇ ਹੈਗੇ ਕਹਿੰਦੇ ਜੀ ਲਿਖੋਂ ਤੱਕ ਹੋ ਗਈਆਂ ਕਿਉਂਕਿ ਜੋ ਪੂਰਾ ਮਾਹੌਲ ਬਣਿਆ ਹਨਾ ਦੇਸ਼ ਦੇ ਵਿੱਚ ਅੱਛਾ ਇੱਕ ਬਾਈ ਜੀ ਜਿਹੜਾ ਇਸ ਟਰਾਈ ਕੀਤੀ ਗਈ ਹੈ ਪਾਕਿਸਤਾਨ ਦੇ ਉੱਪਰ ਕਿਉਂਕਿ ਪਹਿਲਾਂ ਟੂਰਿਸਟਾਂ ਨੂੰ ਜਿਸ ਹਿਸਾਬ ਦੇ ਨਾਲ ਮਾਰਿਆ ਗਿਆ ਪਹਿਲਗਾਮ ਦੇ ਵਿੱਚ ਤਾਂ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਦੇਖੋ ਜਿਹੜੇ ਕੋਈ ਵੀ ਬੰਦਾ ਚਾਹੇ ਇੱਧਰ ਦਾ ਚਾਹੇ ਉੱਧਰ ਦਾ ਕੋਈ ਨਾਜਾਇਜ਼ ਕਿਸੇ ਨੂੰ ਮਾਰਿਆ ਜਾਂਦਾ ਤਾਂ ਉਹ ਤਾਂ ਗਲਤ ਗੱਲ ਹੈ ਜੀ ਜਿਵੇਂ ਟੂਰਿਸਟਾਂ ਨੂੰ ਉੱਥੇ ਮਾਰਿਆ ਪਹਿਲਗਾਮ ਦੇ ਵਿੱਚ ਕਸ਼ਮੀਰ ਬਹੁਤ ਗਲਤ ਗੱਲ ਹੈ ਜੀ ਇਹ ਤਾਂ ਤੇ ਹੁਣ ਤੁਸੀਂ ਫਿਰ ਡਿਲੇ ਕਰਾਉਂਗੇ ਫਲਾਈਟ ਆਪਦੀ ਸੀਂ ਉਹ ਦੇਖਦੇ ਆਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਆਂ ਬਾਕੀ ਜਿੱਦਾਂ ਬਾਬੇ ਦਾ ਹੁਕਮ ਹੋਏਗਾ ਉਦਾਂ ਕਰਾਂਗੇ ਤਾਂ ਲੋਕ ਲਗਾਤਾਰ ਆ ਰਹੇ ਨੇ ਪਿੱਛੇ ਦੇਖੋ ਸੀਂ ਆਹ ਲੋਕ ਹੋਰ ਆਏ ਨੇ ਪਰਿਵਾਰ ਆਇਆ ਇੱਕ ਇਹਨਾਂ ਨਾਲ ਵੀ ਕੋਸ਼ਿਸ਼ ਜਰੂਰ ਕਰ ਲੈਂਦੇ ਆਂ ਗੱਲਬਾਤ 2 ਮਿੰਟ ਕਰਨ ਦੀ ਬਾਈ ਜੀ ਕਿੱਥੋਂ ਆਏ ਹੋ ਤੁਸੀਂ ਆਇਆ ਤਰਨਤਾਰਨ ਜਿਹੜੇ ਹੋ ਕਿੱਥੇ ਜਾਣਾ ਸੀ ਤੁਸੀਂ 에어ਪੋਰਟ ਹਾਂਜੀ ਅੱਛਾ ਹੁਣ ਫਲਾਈਟ ਫਿਰ ਕੈਂਸਲ ਹੋ ਗਈਆਂ ਨੇ ਹਾਂਜੀ ਜੀ ਸਰ ਪਤਾ ਨਹੀਂ ਸੰਨ ਫਲਾਈਟਾਂ ਰੱਦ ਹੋ ਗਈਆਂ ਨੇ ਕਿਉਂਕਿ ਕੁਝ ਕੁ ਲੋਕਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈਗਾ ਤਾਂ ਇਹ ਤਸਵੀਰਾਂ ਨੇ ਰੋਡ ਦੀਆਂ ਜਿਹੜੀਆਂ 에어ਪੋਰਟ ਰੋਡ ਨੂੰ ਜਾਂਦੀ ਹੈ ਤਸਵੀਰ ਤਾਂ ਇੱਥੇ ਜਿਹੜਾ ਹੈਗਾ ਸਾਰਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਕਿਉਂਕਿ ਯਾਤਰੀ ਬਹੁਤ ਸਾਰੇ ਆ ਰਹੇ ਆ ਫਲਾਈਟਾਂ ਸੀਗੀਆਂ ਲੋਕਾਂ ਦੀਆਂ ਉਹ ਫਲਾਈਟਾਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਤਾਂ ਜਿਹੜੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਡਿਲੇ ਕਰਤਾ ਰੱਦ ਕਰ ਦਿੱਤਾ ਗਿਆ ਜਿੰਨਾ ਚਿਰ ਸਰਕਾਰ ਅਗਲੇ ਹੁਕਮ ਨਹੀਂ ਜਾਰੀ ਕਰਦੀ ਔਰ ਇਸ ਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਹੈ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ ਕਰਤਾਰਪੁਰ ਕੋਰੀਡੋਰ ਸੀ ਜਿਹੜਾ ਉਸ ਨੂੰ ਵੀ ਜਿਹੜਾ ਹੈ ਦਿੱਤਾ ਗਿਆ ਅਗਲੇ ਹੁਕਮਾਂ ਤੱਕ ਹੁਣ ਕਦੋਂ ਹਾਲਾਤ ਸੁਧਰਦੇ ਆ ਉਸ ਸਮੇਂ ਹੀ ਹੋ ਸਕਦਾ ਹੈ ਕਿ ਕਰਤਾਰਪੁਰ ਦਾ ਲਾਂਘਾ ਖੁੱਲੇ ਪਰ ਉਸ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਨਹੀਂ ਖੁੱਲੇਗਾ ਉਸ ਨੂੰ ਬੰਦ ਕਰ ਦਿੱਤਾ ਗਿਆ ਤੁਸੀਂ ਦੇਖ ਸਕਦੇ ਹੋ ਲੋਕ ਵਾਪਸ ਮੁੜ ਰਹੇ ਨੇ ਤਾਂ ਇਹ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਅੰਮ੍ਰਿਤਸਰ 에어ਪੋਰਟ ਸਾਰਾ ਜਿਹੜਾ ਹੈਗਾ ਉਹ ਖਾਲੀ ਕਰਵਾ ਕੇ ਫਲਾਈਟਾਂ ਜਿਹੜੀਆਂ ਨੇ ਉਸ ਨੂੰ ਰੱਦ ਕਰ ਦਿੱਤਾ ਗਿਆ ਲੋਕ ਦੂਰੋਂ ਦੂਰੋਂ ਆਏ ਤਾਂ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇੱਕ ਪਰਿਵਾਰ ਆਇਆ ਹੋਇਆ ਉਹਨਾਂ ਨਾਲ ਗੱਲਬਾਤ ਵੀ ਲੋਕਾਂ ਦੇ ਨਾਲ ਕਰਾਵਾਂਗੇ ਤੁਹਾਡੇ ਨਾਲ ਇਹ ਪਰਿਵਾਰ ਜਿਹੜਾ ਹੈ ਦੇਖ ਸਕਦੇ ਹੋ ਬੈਗ ਪਏ ਨੇ ਸਾਰ ਜਾ ਰਿਹਾ ਹੋਣਾ ਹੈਗਾ ਪਰ ਇਹਨਾਂ ਦੀਆਂ ਸਾਰੀਆਂ ਫਲਾਈਟਾਂ ਜਿਹੜੀਆਂ ਸੀ ਕਿਉਂਕਿ ਫਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਜੋ ਪਿਛਲੇ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ ਤਾਂ ਬਾਈ ਹੁਣ ਇਹ ਨਾਲ ਗੱਲਬਾਤ ਕਰਦੇ ਆ ਪਹਿਲਾਂ ਕਿੱਥੋਂ ਆਏ ਬਾਈ ਜੀ ਤੁਸੀਂ ਅਸੀਂ ਜਲੰਧਰ ਤੋਂ ਆਏ ਆ ਜੀ ਕਿੱਥੇ ਜਾਣਾ ਸੀ ਅਸੀਂ ਜਾਣਾ ਇੰਗਲੈਂਡ ਜਾਣਾ ਸੀਗਾ ਲੰਡਨ ਮੇਰਾ ਦਮਾਦ ਨੇ ਮੇਰੀ ਲੜਕੀ ਨੇ ਤੇ ਇਹਨਾਂ ਨੇ ਅੱਜ ਮੈਂ ਕਹਿੰਦੇ ਕੈਨਸਲ ਕਰ ਦਿੱਤਾ ਗਿਆ 3 ਦਿਨ ਦਾ ਟਾਈਮ ਦਿੱਤਾ ਹੈ ਇਹਨਾਂ ਨੇ ਤੁਹਾਨੂੰ ਦੇਖੋ ਅੱਗੋਂ ਕੀ ਹੁਕਮ ਕਰਦੇ ਨੇ ਫਿਰ ਉਦੋਂ ਅਸੀਂ ਪੈਨਾਪਰਾਵਾਂ ਨੂੰ ਕਹਿੰਨੇ ਆ ਵੀ ਤੁਸੀਂ ਨਾ ਚੱਕਰ ਲਾਵੋ ਤੁਹਾਡਾ ਮੋਬਾਈਲ ਤੇ ਉਹ ਆਨਲਾਈਨ ਕਰੀ ਜਾਂਦੇ ਪਏ ਨੇ ਹੁਣ ਇਹਨਾਂ ਦੇ ਵਿਚਾਰਿਆਂ ਦੇ ਬਸ ਨਹੀਂ ਹੈਗੀ ਰਾਤ ਦੀ ਅਟੈਕ ਹੋਈ ਹੋਈ ਹੈ ਤੇ ਇਸ ਵਾਸਤੇ ਅਸੀਂ ਵਾਪਸ ਜਾ ਰਹੇ ਹਾਂ ਜੀ ਸਾਰਾ ਪਰਿਵਾਰ ਚੜਾਣ ਆਏ ਸੀਗੇ ਮਨ ਵੀ ਸ਼ੌਕ ਹੋਇਆ ਤੇ ਭੈਣ ਭਰਾਵੋ ਤੁਸੀਂ ਥੋੜਾ ਸੰਗੋਚ ਕਰੋ 2-4 ਦਿਨ ਦਾ ਟਾਈਮ ਮਿਲ ਲ ਜਾਣਾ ਤੁਹਾਨੂੰ اچھا ਇਹ ਹਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਜਵਾਬ ਦਿੱਤਾ ਗਿਆ ਕਿਉਂਕਿ ਪਹਿਲਾਂ ਕਸ਼ਮੀਰ ਦੇ ਵਿੱਚ ਜੋ ਹੋਇਆ ਉੱਥੇ 26 ਲੋਕ ਮਾਰੇ ਗਏ ਉਹ ਵੀ ਬਹੁਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸੀ ਜਿਹੜੀ ਇੱਕ ਫੋਟੋ ਤਸਵੀਰ ਤੁਸੀਂ ਦੇਖੀ ਹੋਊਗੀ ਇੱਕ ਕੁੜੀ ਜਿਹੜੀ ਨਿਹਾਂ ਨਰਵਾਲ ਜਦੋਂ ਪਈ ਹੁੰਦੀ ਆ ਕੋਲ ਉਹਦਾ ਘਰ ਵਾਲਾ ਜਿਸ ਨੂੰ ਮਾਰ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਕਿਵੇਂ ਦੇ ਦੇਓ ਕਿਉਂਕਿ ਸਾਰਾ ਦੇਸ਼ ਜਿਹੜਾ ਹੈਗਾ ਉਹ ਇਸ ਨੂੰ ਸੈਲੀਬ੍ਰੇਟ ਵੀ ਕਰ ਰਿਹਾ ਹੈਗਾ ਸਾਰਾ ਦੇਸ਼ ਖੁਸ਼ ਵੀ ਹੈ ਕਿ ਠੀਕ ਹੈ ਸਾਡੀ ਫੌਜ ਨੇ ਇੱਕ ਜਵਾਬ ਵੀ ਦਿੱਤਾ ਕਿਉਂਕਿ ਨਹੀਂ ਤਾਂ ਫਿਰ ਕੰਫੀਡੈਂਸ ਵੀ ਸਾਡੀ ਆਰਮੀ ਤੇ ਮਹਾਰਾਜ ਬਾਬਾ ਨਾਨਕ ਦੀ ਬੜੀ ਕਿਰਪਾ ਗਈ ਹੈ ਜੀ ਸਾਡੀ ਆਰਮੀ ਦੇ ਘਰ ਜਾ ਕੇ ਮਾਰਨ ਵਾਲੀ ਏ ਇਹਨਾਂ ਨੇ ਸਾਡੇ ਨਾਲ ਬਹੁਤ ਨਿਆਂ ਕੀਤਾ ਸਾਡੇ ਮਹਿਮਾਨ ਆਣ ਕੇ ਇਹਨਾਂ ਨੇ ਮਾਰ ਦਿੱਤੇ ਨੇ ਇਹ ਜੋ ਕੀਤਾ ਮੋਦੀ ਸਾਹਿਬ ਜੀ ਤੁਸੀਂ ਬਹੁਤ ਵਧੀਆ ਕੀਤਾ ਇਹਨੂੰ ਇੱਕ ਵਾਰੀ ਸਬਕ ਜ਼ਰੂਰ ਸਿਖਾਉਣਾ ਚਾਹੀਦਾ ਪਾਕਿਸਤਾਨ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਤੁਸੀਂ ਫਲਾਈਟ ਕਦੋਂ ਸੀ ਤੁਹਾਡੀ ਫਲਾਈਟ ਸਾਡੀ ਅੱਜ ਰਾਤ 1 ਵਜੇ ਸੀ ਦੁਪਹਿਰ ਦੀ ਜੀ ਤੇ ਉਹਨੂੰ ਪਤਾ ਕਦੋਂ ਲੱਗਿਆ ਜਦੋਂ ਘਰੋਂ ਨਿਕਲੇ ਉਦੋਂ ਨਹੀਂ ਪਤਾ ਸੀ ਨਹੀਂ ਸੀ ਸਾਨੂੰ ਪਤਾ ਨਹੀਂ ਸੀਗਾ ਤੇ ਵੈਸੇ ਇੱਕ ਦੋ ਬੱਚੇ ਨੂੰ ਪਤਾ ਸੀਗਾ ਉਹ ਕਹਿੰਦਾ ਡੈਡੀ ਕੈਨਸਲ ਹੁੰਦੀ ਪਈ ਏ ਤੇ ਮੈਂ ਕਿਹਾ ਬੇਟਾ ਅਸੀਂ ਜਿੱਥੋਂ ਤੱਕ ਨਾ ਉੱਥੇ ਨਹੀਂ ਜਾਵਾਂਗੇ 에ਰਪੋਰਟ ਤੇ ਤੇ ਸਾਨੂੰ ਐਦਾਂ ਸ਼ੋਰ ਨਹੀਂ ਹੋਣਾ ਤੇ ਅਸੀਂ ਆਏ ਆ ਸਾਨੂੰ ਇਹਨਾਂ ਨੇ ਸਾਹਬ ਉਹਨਾਂ ਨੇ ਸਾਰਾ ਬਹੁਤ ਸਹਿਯੋਗ ਦਿੱਤਾ ਹੈ ਇਹ ਕਹਿੰਦੇ ਤਿੰਨ ਤਿੰਨ ਚਾਰ ਦਿਨ ਦਾ ਟਾਈਮ ਦਿੰਦੇ ਹੋ ਤੇ ਉਸ ਤੋਂ ਬਾਅਦ ਫਲਾਈਟਾਂ ਖੁੱਲ ਜਾਣਗੀਆਂ ਕੋਈ ਨਹੀਂ ਠੀਕ ਕੀਤਾ ਮੌਦੀ ਸਾਹਿਬ ਗੱਲਬਾਤ ਵੀ ਕਰਦੇ ਆਂ ਹੋਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਖੜਾ ਹੈਗਾ ਸਾਰੇ ਬਾਕੀ ਪਿੱਛੇ ਵੀ ਬਾਈ ਜੀ ਹੋਣੀ ਖੜ ਫਰਵਾਹ ਲਾ ਜੇਰ ਕਿੱਥੇ ਜਾਣਾ ਸੀ ਬਈ ਅੱਡਬਈ ਜਾਣਾ ਸੀ ਹਾਂਜੀ ਤੇ ਹੁਣ ਫਲਾਈਟਾਂ ਫਿਰ ਰੱਦ ਨੇ ਟਾਈਮ ਜ਼ੀਰੋ ਹੈ ਨਹੀਂ ਜਾਨੂੰ ਪਹਿਲਾਂ ਪਤਾ ਨਹੀਂ ਸੀ ਮਨੋ ਜੋ ਨਿਕਲਿਓ ਨਹੀਂ ਜੀ ਕੋ ਵੀ ਇੱਥੇ ਆ ਕੇ ਦੇਖਿਆ ਪਿੱਛੇ ਆ ਕੇ ਆਜੂ ਸੀ ਮੈਂ ਕਹੂੰਗਾ ਹੂੰ ਕਿਉਂਕਿ ਲੋਕ ਬਹੁਤ ਸਾਰੇ ਤੁਹਾਡੇ ਵਰਗੇ ਹੋਣਗੇ ਜਿਹੜੇ ਆਉਂਦੇ ਨੇ ਹਨਾ ਉਹ ਐਵੇਂ ਤੰਗ ਨਾਉ ਟਟਣਾਉ ਦੇਖੋ ਸਾਰਾ ਬੈਗ ਸਾਰਾ ਕੁਝ ਜਿਹੜਾ ਇੱਥੇ ਵਿੱਚ ਪਿਆ ਹੈਗਾ ਲੋਕਾਂ ਦਾ ਤੇ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ ਬਾਈ ਜੀ ਹਾਂਜੀ ਇੱਥੇ ਆ ਕੇ ਪਤਾ ਲੱਗਾ ਸਕਿਉਰਿਟੀ ਕੀ ਕਹਿ ਰਹੀ ਹੁਣ ਤੋਂ ਸਕਿਉਰਿਟੀ ਕਹਿੰਦੇ ਵਾਪਸ ਜਾਓ ਉਹ ਤਾਂ ਬੰਦ ਹੈ ਫਲੇਟ ਪੂਰਾ ਹਾਂਜੀ ਅੱਛਾ ਇਹ ਤੁਸੀਂ ਜਿਹੜਾ ਇੱਕ ਹਮਲਾ ਹੋਇਆ ਹੈਗਾ ਜਿਹੜਾ ਇਹ ਜਵਾਬ ਦਿੱਤਾ ਗਿਆ ਹੈਗਾ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਜੋ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਘਟਨਾ ਹੋਈ ਉਸ ਨੂੰ ਕਿਵੇਂ ਦੇਖਦੇ ਹੋ ਇਹਦੇ ਵਿੱਚ ਸਰਦਾਰ ਜੀ ਹੁਣ ਸਾਨੂੰ ਪਤਾ ਨਹੀਂ ਹੈਗਾ ਅਸੀਂ ਦੁਬਈ ਰਹਿੰਦੇ ਹਾਂ ਛੁੱਟੀ ਆਈ ਸੀ 15 ਦਿਨਾਂ ਦੀ ਐਮਰਜੈਂਸੀ ਵਾਲੇ ਇੱਕ ਚੱਲੇ ਸੀ ਵਾਪਸ ਬਸ ਛੁੱਟੀ ਆਈ ਸੀ 15 ਦਿਨਾਂ ਦੀ ਹਾਂਜੀ ਐਮਰਜੈਂਸੀ ਆਈ ਸੀ ਅੱਛਾ ਐਮਰਜੈਂਸੀ ਹਾਂਜੀ ਹੁਣ ਵਾਪਸੀ ਸੀਗੀ ਸਾਡੀ ਤੇ ਹੁਣ ਸਾਡਾ ਰਿਜ਼ਲਟ ਆ ਨਿਕਲਿਆ ਕਿ ਜਾਂ ਕੀ ਕਹਿ ਰਹੇ ਨੇ ਕਿ ਕਦੋਂ ਮਤਲਬ ਖੁੱਲ ਚੱਕਦੀ ਨੇ ਫਲਾਈਟਾਂ ਜਾਂ ਕਦੋਂ ਕੀ ਸੀ ਨਾ ਸਾਨੂੰ ਦੱਸਿਆ ਵੀ ਕਦੋਂ ਖੁੱਲੋ ਕਹਿੰਦੇ ਬੰਦਿਆ ਬਸ ਜਾਓ ਰੇਡਰ ਲੜਿਆ ਬੰਦ ਬਾਈ ਕੋਰਾਨ ਨਹੀਂ ਹੋਗੀ ਤੁਸੀਂ ਤਾਂ ਸਵੇਰ ਦੇ ਕੰਮ ਤੇ ਲੱਗੇ ਹੋਵੋਗੇ ਆਪਦੇ ਹਨਾ ਤੁਸੀਂ ਕਿਵੇਂ ਦੇ ਦੋ ਕਿੰਨੇ ਕੁ ਲੋਕ ਆ ਕੇ ਮੁੜ ਰਹੇ ਨੇ ਵੀਰੇ ਕਾਫੀ ਲੋਕ ਆ ਕੇ ਮੁੜ ਰਹੇ ਮਤਲਬ ਸਾਰੇ ਗੱਡੀ ਵਾਲੇ ਵਿਚਾਰੇ ਇੰਨੀ ਨਹੀਂ ਦੂਰ ਆ ਰਹੇ ਆ ਮਤਲਬ ਉਹਨਾਂ ਦਾ ਫਲਾਈਟ ਕੈਨਸਲ ਹੋਣ ਕਰਕੇ ਵੀਰੇ ਉਹਨਾਂ ਦਾ ਕਾਫੀ ਫੇਰਾ ਪਿਆ ਰਿਹਾ ਵੀਰੇ ਉਹਨਾਂ ਦਾ ਹਾਂਜੀ ਲੋਕ ਆ ਰਹੇ ਨੇ ਪਰ ਗੱਲ ਇਹ ਵੀ ਹੈ ਨਾ ਕਿ ਲੋਕਾਂ ਨੂੰ ਵੀ ਹੋਣੀ ਇਹ ਚੀਜ਼ ਸਮਝ ਨਹੀਂ ਪਊਗੀ ਕਿ ਜੋ ਇੰਨਾ ਕੁਝ ਹੋਇਆ ਪਿਛਲੇ ਦਿਨਾਂ 'ਚ ਦੇਖੋ 26 ਜਾਨੇ ਉੱਥੇ ਮਾਰਤੇ ਹਨਾ ਉਹ ਵੀ ਬੇਕਸੁਰ ਘੁੰਮਣੇ ਗਏ ਸੀ ਟੂਰਿਸਟ ਉੱਥੇ ਹਾਂਜੀ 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 ਉਹੀ ਚੱਕਰ ਹੈ ਵੀਰੇ ਜਦੋਂ ਮਹਾ ਕਮਜਲਾ ਲੱਗਿਆ ਹੁੰਦਾ ਵੀਰੇ ਉਹਦੇ ਕੋਈ ਨਾ ਕੋਈ ਪੰਗਾ ਪੈ ਜਾਂਦਾ ਮਤਲਬ ਕੋਈ ਹਰ ਸਾਲ ਹੀ ਮਤਲਬ ਜਦੋਂ ਕੋਈ ਵੀ ਟੂਰਿਸਟ ਹੁੰਦਾ ਵਿਚਾਰਾ ਹਲੋ ਟੂਰਿਸਟ ਉਹ ਹੀ ਖਰਾਬ ਹੋ ਕੇ ਫਿਰ ਚਲੇ ਜਾਂਦਾ ਵੀਰੇ ਪਾਸੋਂ ਅੱਛਾ ਭਾਈ ਇਸ ਹਮਲੇ ਨੂੰ ਕਿਵੇਂ ਦੇਦਿਆ ਇੱਕ ਜਵਾਬੀ ਕਾਰਵਾਈ ਕੀਤੀ ਗਈ ਹੈ ਭਾਰਤ ਸਰਕਾਰ ਦੇ ਵੱਲੋਂ ਦੇਰ ਰਾਤ ਨੂੰ ਕਿਉਂਕਿ ਬਹੁਤ سارے ਲੋਕ ਡਿਮਾਂਡ ਕਰ ਰਹੇ ਸੀ ਜਿਵੇਂ ਦੇ ਕਸ਼ਮੀਰ ਦੇ ਵਿੱਚ ਜਿਹੜੀ ਘਟਨਾ ਹੋਈ ਖਾਸ ਤੌਰ ਤੇ ਹੈ ਨਾ ਜਦੋਂ ਉਹ ਬੱਚੇ ਜਿਹੜੇ ਸੀਗੇ ਉਹ ਖੇਡ ਰਹੇ ਸੀ ਉੱਥੇ ਗੋਲੀਆਂ ਚਲਾਤੀਆਂ ਆ ਕੇ ਹਨਾ AK-47 ਦੇ ਨਾਲ ਹੂੰ ਤੁਸੀਂ ਬਾਈ ਨੂੰ ਫੋਨ ਆ ਗਿਆ ਕੋਈ ਫੋਨ ਤੇ ਗੱਲਬਾਤ ਕਰ ਰਿਹਾ ਪਰ ਤੁਸੀਂ ਆ ਦੇਖੋ ਇੱਥੇ ਵੀ ਕੈਬ ਜਿਹੜੀਆਂ ਨੇ ਆ ਰਹੀਆਂ ਨੇ ਲਗਾਤਾਰ ਕੋਈ ਉੱਤਰਾਖੰਡ ਨੰਬਰ ਆ ਕੋਈ ਕਿਤੋਂ ਐ ਕੋਈ ਕਿਸੇ ਨੇ ਕਿਤੇ ਜਾਣਾ ਕਿਉਂਕਿ ਅੰਮ੍ਰਿਤਸਰ ਦੀ ਇਹ ਗੱਲ ਕਰੀਏ ਖਾਸ ਤੌਰ ਤੇ ਜਿਹੜਾ ਅੰਮ੍ਰਿਤਸਰ 에어ਪੋਰਟ ਹੈਗਾ ਅੰਮ੍ਰਿਤਸਰ 에어ਪੋਰਟ ਖਾਸ ਤੌਰ ਤੇ ਤੁਹਾਨੂੰ ਦੱਸਦੀ ਕਿ ਇੰਗਲੈਂਡ ਔਰ ਦੁਬਈ ਇੱਥੋਂ ਦੀਆਂ ਫਲਾਈਟਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਇੱਥੋਂ ਕਿਉਂਕਿ ਇੱਕ ਤਾਂ ਇੰਟਰਨੈਸ਼ਨਲ ਤਾਂ ਹਾਲਾਂਕਿ ਤੁਹਾਨੂੰ ਦੱਸਦੀ ਕਿ ਫਲਾਈਟਾਂ ਹੋਰ ਕਿਤੋਂ ਵੀ ਚੱਲਦੀਆਂ ਪਰ ਇੱਥੇ ਜ਼ਿਆਦਾਤਰ ਇੰਗਲੈਂਡ ਔਰ ਦੁਬਈ ਦੀਆਂ ਚੱਲਦੀਆਂ ਨੇ ਆ ਤਸਵੀਰਾਂ ਦੇਖੋ ਲੋਕ ਕਿਵੇਂ ਇੱਥੇ ਜਿਹੜੇ ਆ ਵਾਪਸ ਮੁੜ ਰਹੇ ਨੇ ਤਾਂ ਮੁਲਾਜ਼ਮਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਕੀ ਜਿਹੜਾ ਤੁਸੀਂ ਹੁਣ ਸਵੇਰ ਦੇ ਆਏ ਹੋ ਆ ਦੇਖੋ ਤੁਸੀਂ ਇੱਕ ਪਰਿਵਾਰ ਆਇਆ ਹੋਇਆ ਹੈਗਾ ਇੱਥੇ ਇਹ ਪਰਿਵਾਰ ਨੇ ਫਲਾਈਟ ਹੋਣੀ ਹੈ ਕਿੱਥੇ ਜਾਣਾ ਸੀ ਭਾਈ ਤੁਸੀਂ ਸ਼੍ਰੀਨਗਰ ਜਾਣਾ ਸੀ ਹਾਂਜੀ ਪਹਿਲਾਂ ਤੁਹਾਨੂੰ ਪਤਾ ਹੀ ਜੋ ਅਸੀਂ ਆਏ ਹੋ ਫਿਰ ਨਹੀਂ ਪਤਾ ਹੀ ਵਹਿਰੇ ਮਤਲਬ ਵੇਖਣੀ ਆਏ ਹਾਂ ਮੰਦਵਾ ਤੇ ਸ਼੍ਰੀਨਗਰ ਡਿਊਟੀ ਨਾ ਮੇਰੀ ਉੱਥੇ ਫੌਜੀ ਹਾਂਜੀ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਆਪੋ ਆਪਣੇ ਕਮਾਕਾਰਾਂ ਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਕੋਈ ਕਿਤੇ ਜਾ ਰਿਹਾ ਤੇ ਦਵਿੰਦਰ ਮੈਂ ਕਹਾਂਗਾ ਕਿ ਪਿੱਛੇ ਵੀ ਜਿਹੜੀ ਗੱਡੀ ਆਈ ਹੈ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਕਿੱਥੋਂ ਆਏ ਨੇ 2 ਮਿੰਟ ਗੱਲਬਾਤ ਕਰ ਲੈਣੇ ਆ ਬਾਈ ਜੀ ਕਿੱਥੋਂ ਆਏ ਸੀ ਬਾਈ ਜਲੰਧਰ ਤੋਂ ਜੀ ਕਿੱਥੇ ਜਾਣਾ ਸੀ ਬਾਈ ਯਾਨੀ ਯੂਕੇ ਜਾਣਾ ਸੀ ਜਾਦੀ ਨੇ ਤੁਹਾਨੂੰ ਮਨ ਲਓ ਪਹਿਲਾਂ ਪਤਾ ਨਹੀਂ ਸੀ ਜਾਂ ਕਿਵੇਂ ਅਚਾਨਕ ਹੋਇਆ ਜਾਂ ਨਹੀਂ ਆਉਂਦੇ ਆਉਂਦੇ ਤੁਸੀਂ ਮਨ ਲਓ ਸੁਣਦੇ ਹੋਵੋਗੇ ਖਬਰਾਂ ਵਗੈਰਾ ਜਾਂ ਖਬਰਾਂ ਸੁਣੀਆਂ ਸੀ ਪਰ ਉਹ ਕਹਿੰਦੇ ਸੀ ਇੱਥੋਂ ਚਲਦੀ ਹੈ ਫਲੇਟ ਅੱਛਾ ਬਈ ਕਿ ਇੱਕ ਆਖਰੀ ਕਿ ਕਿਉਂਕਿ ਲੋਕ ਨਾ ਬਹੁਤ ਸਾਰੇ ਦੇਖ ਰਹੇ ਨੇ ਹਨਾ ਬਹੁਤ ਸਾਰੇ ਲੋਕ ਤੁਹਾਡੇ ਮੂੰਹ ਆਜ ਮੁਰ ਰਹੇ ਨੇ ਜਿਹੜੇ ਛੱਲੇ ਹੋਏ ਨੇ ਉਹਨਾਂ ਨੂੰ ਵੀ ਚਲੋ ਠੀਕ ਹੈ ਕਿ ਉਹ ਵਾਪਸ ਚਲੇ ਜਾਣਗੇ ਜਦੋਂ ਨੂੰ ਪਤਾ ਲੱਗ ਜੂਗਾ ਤਾਂ ਤੁਸੀਂ ਇੱਕ ਤਾਂ ਪਿਛਲੇ ਦਿਨਾਂ ਵਿੱਚ ਜਿਹੜੀ ਇਹ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਜਵਾਬੀ ਹਮਲਾ ਜਿਹੜਾ ਕੀਤਾ ਗਿਆ ਭਾ ਸਰਕਾਰ ਵੱਲੋਂ ਇਹਨੂੰ ਕਿਵੇਂ ਦੇਖਦੇ ਹੋ ਭਾਈ ਮਾੜਾ ਹੀ ਹੋਇਆ ਬਹੁਤ ਜ਼ਿਆਦਾ ਵਿਸਤ ਹੁਣ ਇਹ ਆਪਣੀ ਗਵਰਨਮੈਂਟ ਜਵਾਬ ਦੇਊਗੀ ਉਹਨਾਂ ਨੂੰ ਮੂੰਹ ਤੋੜ। ਨਹੀਂ ਜਿਹੜੀ ਇਹ ਰਾਤ ਇਹ ਸਟ੍ਰਾਈਕ ਹੋਈ ਆ ਪਾਕਿਸਤਾਨ ਦੇ ਵਿੱਚ ਜਿਹੜੇ ਨੌ ਟਿਕਾਣਿਆਂ ਦੇ ਉੱਪਰ ਅਤਵਾਦੀਆਂ ਦੇ। ਨਹੀਂ ਉਹ ਤਾਂ ਸਾਨੂੰ ਰਸਤੇ ਜੀ ਬਹੁਤ ਲੱਗਾ ਹੁਣ ਸਾਨੂੰ ਫੋਨ ਆਇਆ ਸੀ ਹੁਣ ਰਸਤੇ ਹੀ ਪਤਾ ਲੱਗਾ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਭਾਈ ਇਹਦੇ ਫਿਰ। ਦੇਖ ਸਕਦੇ ਹੋ ਤੁਸੀਂ ਪਿੱਛੇ ਜਿਹੜਾ ਹੈਗਾ ਲੋਕਾਂ ਨੇ ਜਾਣਾ ਹੁੰਦਾ ਕਿਉਂਕਿ ਕੋਈ ਕਿਤੋਂ ਜਿਵੇਂ ਤੁਹਾਨੂੰ ਪਹਿਲਾਂ ਸਹਿ ਕੇ ਇੰਗਲੈਂਡ ਤੋਂ ਬਹੁਤ ਸਾਰੇ ਆਉਂਦੇ ਨੇ ਇੰਗਲੈਂਡ ਬਹੁਤ ਸਾਰੇ ਜਾਂਦੇ ਆ ਤਾਂ ਇੱਕ ਹੋਰ ਦੇਖ ਸਕਦੇ ਹੋ ਤੁਸੀਂ ਪਰਿਵਾਰ ਆਇਆ ਇਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਜੇ ਇਹ ਗੱਲਬਾਤ ਸਾਡੇ ਗੱਲਬਾਤ ਕਰਨ ਦਾ ਮਕਸਦ ਇਹ ਹੀ ਹੈ ਕਿ ਲੋਕ ਤੰਗ ਨਾ ਹੋਣ ਲੋਕ ਹਰਾਸ ਨਾ ਹੋਣ ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤਾਂ ਮੁਲਾਜ਼ਮ ਵੀ ਖੜੇ ਉਹਨਾਂ ਨਾਲ ਵੀ 2 ਮਿੰਟ ਗੱਲਬਾਤ ਕਰਾਂਗੇ ਕਿ ਆਖਰਕਾਰ ਕਿੰਨੇ ਕਿਹੜੇ ਜਗ੍ਹਾ ਦੇ ਸਿਕਿਉਰਿਟੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਡਿਪਲਾਈ ਕੀਤੀ ਗਈ ਹੈ ਔਰ ਇਸ ਤੋਂ ਬਾਅਦ ਜਿਹੜਾਗਾ ਲਗਾਤਾਰ ਤੁਹਾਨੂੰ ਪ੍ਰੋ ਪੰਜਾਬੀ ਟੀਵੀ ਤੇ ਅਸੀਂ ਅਪਡੇਟ ਦਿੰਦੇ ਰਹਾਂਗੇ ਜੋ ਜੋ